ਕੋਈ ਚੱਕਰ ਨਹੀਂ।
ਹੋਰ ਆਂਟੀ ਠੀਕ ਠਾਕ ਆ?
ਹਾਂਜੀ, ਠੀਕ ਆ। ਬਸ ਆਹੀ ਫਿਰਦੇ ਆ ਇਹਦੇ ਵਿੱਚ। ਮੁੰਡੇ ਦੇ ਕੰਮ ਕਰਦੇ ਪਾਲਣਾ ਕਹਿੰਦੀ ਤੇ ਆਹ ਕੁਛ ਆਇਆ।
ਨਹੀਂ, ਹੁਣ ਨਿਆਣੇ ਨੂੰ
ਆਹ ਦੇਖ ਆਂਟੀ, ਆਹ ਤੈਨੂੰ ਭਾਈ ਇਹਨਾਂ ਨੇ ਲਾਗਣ ਦਾ ਜਿਹੜਾ ਹੁਣ ਜਿਵੇਂ ਸੂਟ ਆਇਆ, ਕੰਬਲ ਆਇਆ, 100 ਰੁਪਈਆ ਆਇਆ ਤਾਂ ਉਹ ਮੈਂ ਲੈ ਲਿਆ।
ਮੇਰੇ ਕੋਲ ਵੀ ਆ ਗਿਆ।
ਅੱਛਾ, ਤੇਰੇ ਕੋਲ ਵੀ ਆ ਗਿਆ।
ਹਾਂ,
ਤੇ ਵਾਹ, ਇਹ ਭਾਈ ਗਰੀਬੀ ਦਾ ਵਾ, ਮੈਂ ਤਾਂ ਜਵਾਬ ਦਿੰਦਾ ਤਾਂ ਵੀ ਰਹਿਣ ਦਿਓ, ਪਰ ਕਹਿੰਦੇ ਨਹੀਂ, ਹੱਕ ਬਣਦਾ ਹੈ।
ਕਿਹਾ ਤਾਂ ਮੈਂ ਵੀ ਤਾਂ।
ਹਾਂ।
ਬਈ ਤੁਸੀਂ ਰਹਿਣ
ਮੈਂ ਤਾਂ ਸਾਰੇ ਸਮਾਨ ਨੂੰ ਰੋਕਿਆ ਵਾ ਭਾਈ ਹੁਣ।
ਸਾਰੇ ਨੂੰ ਰੋਕਿਆ ਵਾ, ਪਰ ਹੁਣ ਜਿੰਨੇ ਕੁ ਜੋਗਾ ਹੁੰਦਾ ਅਗਲਾ ਕਰਦਾ ਹੀ।
ਹਾਂ ਵੀ ਚੱਲ ਧੀ ਪੁੱਤ ਨੂੰ ਤਾਂ ਹਰ ਇੱਕ ਦਿੰਦਾ ਹੀ ਆ।
ਧੀਆਂ ਨੂੰ ਤਾਂ ਅਗਲਾ ਫੇਰ ਵੀ ਕਰਦਾ ਹੀ, ਚਾਹੇ ਉਹ ਗਰੀਬ ਹੋਵੇ, ਚਾਹੇ ਅਮੀਰ ਹੋਵੇ।
ਹਾਂ।
ਫੇਰ ਵੀ ਅਗਲਾ ਹਰੇਕ ਨੱਕ ਰਖਾਉਂਦਾ।
ਗਾਹਾਂ ਕੁੜੀਆਂ ਦਾ ਵੀ ਮਨ ਹੁੰਦਾ।
ਹਾਂ ਵੀ ਚਲੋ, ਜਿਹੜੀ ਹੁਣ ਚੀਜ਼ ਪੇਕਿਆਂ ਤੇ ਆਉਣੀ, ਉਹਦੇ ਵਰਗੀ ਖੁਸ਼ੀ ਨਹੀਂ ਹੁੰਦੀ।
ਵਰਗੀ ਖੁਸ਼ੀ ਨਹੀਂ।
ਹੈ ਨਾ?
ਆਪਾਂ ਤਾਂ ਰੋਜ਼ ਹੀ ਦੇਣਾ।
ਆਪਾਂ ਤਾਂ ਰੋਜ਼ ਹੀ
ਉਹਨਾਂ ਨੇ ਕਰਨਾ, ਰੋਜ਼ ਖਾਣਾ ਆਪਣੇ ਕੋਲ।
ਹਾਂ, ਜਿਹੜਾ ਹੁਣ
ਉਹਨਾਂ ਨੇ ਦੇਣਾ ਨਾ, ਉਹ ਅਲੱਗ ਦੀ ਗੱਲ ਹੁੰਦੀ।
ਉਹ ਅਲੱਗ ਤੇ ਹੁੰਦਾ ਹੈ, ਉਹ ਅਲੱਗ ਤੇ ਹੁੰਦਾ ਹੈ। ਤੇ ਅੱਜ ਅਸੀਂ ਸਹੀ ਗੱਲ ਆ ਜੀ।
ਰਾਜੀ ਰਹਿਣ।
ਤੇ ਅੱਜ ਅਸੀਂ ਜਾਣਾ ਜੀ ਮਾਲਾਂ ਨੂੰ, ਭੈਣ ਦਾ ਵੀ ਆਪਾਂ ਜਿਹੜਾ ਹੁਣ ਕਾਰੋਬਾਰ ਜੋ ਵੀ ਹੈ ਲੈਣਾ ਦੇਣਾ, ਭੇਲੀ, ਉਹਦਾ ਵੀ ਆਪਾਂ ਅੱਜ ਨਿਬੇੜ ਦਈਏ ਕਿ ਨਹੀਂ?
ਉਹਦੀ ਵੀ ਹਵੇਲੀ ਦੇ। ਉਧਰ ਨੂੰ ਵੀ ਜਾਣਾ।
ਉਧਰ ਨੂੰ ਵੀ ਜਾਣਾ ਹੈ ਤੇ ਤੁਸੀਂ ਹੁਣ ਤਿਆਰ ਹੋ ਕੇ ਆ ਜਾਓ, ਫਿਰ ਆਪਾਂ ਚੱਲਦੇ ਹਾਂ, ਹਨਾ? ਚਲੋ।
ਜਾਂਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤਾਂ ਜੀ ਜਿੰਨੇ ਵੀ ਸਾਡੇ ਨਾਲ ਸਾਡੇ ਨਵੇਂ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਉਹਨਾਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ ਬਹੁਤ ਬਹੁਤ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਕੱਲ੍ਹ ਗਿਆ ਤਾਂ ਜੀ ਮੈਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਭੇਲੀ ਲੈ ਕੇ, ਤੇ ਅੱਜ ਚੱਲੇ ਆ ਜੀ ਆਪਣੀ ਸੁੱਖੋ ਭੈਣ ਜੀ, ਵੱਡੀ ਜੋ ਸਾਡੀ ਭੈਣ ਆ ਜੀ, ਉਹਦੇ ਕੋਲੋਂ ਭੇਲੀ ਲੈ ਕੇ। ਤੇ ਮੈਂ ਯਾਰ ਆਂਟੀ ਤਾਂ ਔਰ ਮਨਿੰਦਰ ਵੀ ਰੈਡੀ ਆ ਜੀ। ਆਂਟੀ ਆ, ਆਂਟੀ ਅੱਜ ਕਿਆ ਬਾਤ ਆ, ਆਂਟੀ ਯਾਰ ਮੁੰਡਾ ਅੱਜ ਆਂਟੀ ਦਾ ਮੈਚਿੰਗ ਕਰਕੇ ਚੱਲਿਆ ਵੀ ਕਹਿਣ ਵੀ ਭਾਈ ਮਾਂ ਪੁੱਤ ਆਏ ਹੈ। ਹਾਂ।
ਮਾਂ ਪੁੱਤ ਆਇਆ।
ਮਾਂ ਪੁੱਤ ਆਏ ਆ।
ਠੀਕ ਆ।
ਹੋਰ ਸੁਣਾ ਆਂਟੀ, ਠੀਕ ਠਾਕ ਆ?
ਠੀਕ ਆ ਬਸ।
ਅੱਛਾ, ਕਿੱਦਾਂ ਲੱਗਿਆ ਕੱਲ੍ਹ ਪ੍ਰੋਗਰਾਮ?
ਬਹੁਤ ਵਧੀਆ ਲੱਗਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਹਾਰਾਜ ਸਾਹਿਬ ਨੂੰ ਤੰਦਰੁਸਤੀ ਰੱਖੇ ਜੀ। ਤੇ ਅੱਜ ਅਸੀਂ ਆਪਣੀ ਸੁੱਖੋ ਕੋਲ ਨੂੰ ਚੱਲੇ ਜੀ ਭੇਲੀ ਲੈ ਕੇ, ਤੇ ਆ ਮੇਰੀ ਭੈਣ ਗੈਲ ਚੱਲੀ ਹੈ ਤੇ ਮੈਂ
ਹਾਂ।
ਮੁੰਡਾ ਚੱਲਿਆ ਨਾਲ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਹੀ।
ਕੱਲ ਆਂਟੀ ਨੂੰ ਕੰਮ ਬਹੁਤ ਤੇ ਜੀ, ਤੇ ਕਹਿੰਦੇ ਨਾਲ ਦੀ ਨਾਲ ਭੇਲੀ ਤੋਰਨੀ ਹੁੰਦੀ ਹੈ ਸਹੁਰਿਆਂ ਨੂੰ ਜਦੋਂ ਆਪਣੇ ਚੌਂਕੇ ਪਰ ਬਹੂ ਚੜ ਜਾਂਦੀ ਹੈ।
ਚੜ ਜਾਂਦੀ।
ਹੈਂ, ਤੇ ਆਂਟੀ ਕਹਿੰਦੀ ਵੀ ਤੂੰ ਐਂ ਕਰ ਭਾਈ, ਜਿਹੜਾ ਕੁਛ ਮੇਰਾ ਬਣਦਾ ਹੈ, ਤੂੰ ਮੈਨੂੰ ਇੱਥੇ ਹੀ ਲਿਆ ਦੀ, ਵੀ ਮੈਂ ਆਪਣੇ ਕੰਮ ਕਾਰ ਨਿਬੇੜ ਦੇਵਾਂ। ਤੇ ਅੱਜ ਆਂਟੀ ਫ੍ਰੀ ਆ, ਅੱਜ ਅਸੀਂ ਚੱਲੇ ਆ ਭੈਣ ਕੋਲ।
ਭੈਣ ਕੋਲ ਨੂੰ ਚੱਲੇ।
ਹੈਂ, ਭੇਲੀ ਲੈ ਕੁੜੀ ਕੋਲ ਚੱਲੀ ਆ।
ਹੁਣ ਮੈਂ ਆਪਣੀ ਕੁੜੀ ਕੋਲ ਨੂੰ ਚੱਲੀ।
ਤੇ ਬੀਬੀ ਲੈ ਫਿਰ ਪਾ ਫਿਰ ਕਰ ਤਿਆਰੀ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅਸੀਂ ਬੈਠੇ ਆ ਮਾਂ ਪੁੱਤ ਦੋਵੇਂ ਜਾਣੇ, ਇਹ ਸੁੱਤਾ ਪਿਆ ਜੀ, ਇਹਦੀਆਂ ਹੁਣ ਨੀਂਦਾਂ ਸ਼ੁਰੂ ਨੇ, ਰਾਤ ਨੂੰ ਉੱਠ ਖੜਦਾ ਇਹ। ਤੇ ਮਨਿੰਦਰ ਡੈਡੀ ਹੋਣੀ ਹੁਣ ਘੁੰਮਣ ਤੇ ਆ। ਚਲੋ ਇਹਨਾਂ ਦਾ ਟਾਈਮ ਆ, ਫਿਰ ਸਾਡਾ ਟਾਈਮ ਆਉਣਾ।
ਮੈਂ ਘੁੰਮਣ ਚੱਲਿਆ।
ਮਹੀਨੇ ਕੁ ਤੱਕ ਉਹ ਘੁੰਮਣੇ ਆ ਨਾਲੇ, ਹੋਰ ਕਿਤੇ ਬੈਠ ਕੇ ਜਾਣਾ ਵੀ, ਬੈਠ ਕੇ ਆਉਣਾ ਨਾ।
ਮੈਂ ਚੱਲਿਆ ਜੀ ਭੇਲੀ ਲੈ ਕੇ, ਐਂ ਦੱਸ ਵੀ ਭੇਲੀ ਲੈ ਕੇ ਚੱਲੇ ਆ ਵੀ ਭਾਈ ਮੇਰੀ ਨਣਦ ਕੋਲ ਨੂੰ, ਐਂ ਦੱਸ ਘੁੰਮਣ ਨਾ ਨਾ ਕਹਿ।
ਘੁੰਮਣ ਵੀ, ਹੁਣ ਤੁਸੀਂ ਉਹ ਤੇ ਜਾ ਸਕਦੇ ਆ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਹੁਣ।
ਨਹੀਂ, ਰੋਕਣ ਦੀ ਤਾਂ ਚੱਲ ਜਿੱਥੇ ਜਾਣਾ ਉੱਥੇ ਜਾਣਾ ਵੀ ਆ, ਜਿੱਥੇ ਨਹੀਂ ਜਾਣਾ ਉੱਥੇ ਨਹੀਂ ਜਾਣਾ।
ਫਿਰ ਅਸੀਂ ਜਾਣਾ 2 ਮਹੀਨੇ ਤੱਕ, ਫਿਰ ਅਸੀਂ ਘੁੰਮਣ ਤੇ ਟੂਰ।
ਚੱਲ ਕੋਈ ਗੱਲ ਨਹੀਂ। ਤੇ ਇੱਧਰ ਕੁੜੀ ਸਾਡੀ ਗੌਰੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਇਹ ਗੁੱਸੇ ਹੋਈ ਫਿਰਦੀ ਆ। ਹੈਂ?
ਇਹ ਦਿਲ ਵੀ ਛੱਡਿਆ ਹੋਊਗਾ।
ਹੈਂ, ਇਹ ਗੁੱਸੇ ਆਈ ਇਹ, ਇਹਦੇ ਨਾਲ ਕਰਦੇ ਕਰਦੇ ਸੋਮਵਾਰ, ਫਿਰ ਮੰਗਲਵਾਰ, ਫਿਰ ਬੁੱਧਵਾਰ, ਫਿਰ ਸ਼ੁੱਕਰਵਾਰ ਵੀ ਆ ਲਿਆ ਜੀ।
ਐਤਵਾਰ।
ਫਿਰ ਹੁਣ ਅੱਜ ਕਰਦੇ ਕਰਾਉਂਦੇ ਜੀ ਅੱਜ ਐਤਵਾਰ ਆ ਗਿਆ। ਹੁਣ ਇਹ ਵੀ ਨਹੀਂ ਪਤਾ ਵੀ ਐਤਵਾਰ ਦੁਪਹਿਰ ਤੇ ਬਾਅਦ ਇਹ ਚਲੇ ਜਾਊਗੀ, ਕਿਆ ਪਤਾ ਹੁਣ ਐਤਵਾਰ ਟੱਪੇ ਤੇ ਬਾਅਦ ਇਹ ਹੋਊਗਾ, ਇਹ ਵੀ ਨਹੀਂ ਪਤਾ।
ਰੋਡ ਲਾ ਲਵਾ ਦਿਓ ਉਹਨੇ, ਰੋਡ ਲਾ ਲੱਗ ਜਾਣਾ ਉਹਨੇ, ਰਹਿਣ ਦੋ।
ਲੈ ਮੈਨੂੰ ਐ ਦੱਸ ਪਹਿਲਾਂ ਗੌਰੀ, ਐ ਗੌਰੀ, ਇੱਥੇ ਤੇਰਾ ਮਨ ਨਹੀਂ ਲੱਗਦਾ? ਇਹ ਤਾਂ ਬਸ ਲੈ, ਇਹ ਯਾਰ ਤੂੰ ਕਰ ਨਾ, ਤੇਰਾ ਨਾਨਕੇ ਜੀ ਨਹੀਂ ਲੱਗਦਾ? ਕਿੰਨਾ ਕੁ ਲੱਗਦਾ ਹੈ? ਸਤਿ ਸ੍ਰੀ ਅਕਾਲ।
ਮੇਰੇ ਵੱਲ ਤੁਹਾਨੂੰ ਸਾਰੇ ਸਤਿ ਸ੍ਰੀ ਅਕਾਲ। ਹੁਣ ਤਾਂ 100 ਸਾਲ ਛੱਡ ਦੋ।
100 ਸਾਲ ਛੱਡ ਦੋ। ਆ ਦੇਖ ਇੱਧਰ, ਆ ਬੜੀ ਹੋ ਕੇ ਇੱਧਰ ਰੋਂਦੀ ਹੈ, ਦੇਖ। ਕਹਿੰਦੀ ਮੇਰਾ ਘਰ ਬਿਨਾਂ ਜੀ ਨਹੀਂ ਲੱਗਦਾ। ਇਹਨੂੰ ਐ ਪੁੱਛੀ ਕਿ ਜਿੱਦਣ ਦੀਦੀ ਵਿਆਹ ਕੇ ਜਾਊਂਗੀ, ਉਦਣ ਕਿਆ ਕਰੂੰਗੀ? ਹੈਂ, ਉਦਣ ਕਿਆ ਕਰੂੰਗੀ ਇਹ? ਨੇੜੇ ਤੇੜੇ ਵਿਆਹਣੀ ਪੈਣੀ ਆ ਤਾਂ ਕਿਲੋ 2 ਕਿਲੋਮੀਟਰ ਦੇਖ ਕੇ ਵੀ ਜਦ ਇਹਦਾ ਮਨ ਉੱਠੇ ਕਰੂਗਾ ਵੀ ਆਪਣੇ ਘਰ ਨੂੰ ਹੈ। ਇਹ ਕੁੜੀ, ਇਹ ਥੋੜੀ ਹੁਣ ਆਕੜਬਾਜ਼ ਜ਼ਿਆਦਾ ਬਣ ਗਈ ਕੁੜੀ, ਹੈ ਨਾ ਕੀ? ਹੈਂ?
ਆਪਣੇ ਘਰ ਦੀ ਤਾਂ ਯਾਦ ਆਉਂਦੀ ਹੁੰਦੀ ਹੈ। ਨਿਆਣੀ ਆ ਕਿਤੇ, ਬਹੁਤ ਉਮਰ ਹੋ ਗਈ ਹੈ, ਘਰ ਤਾਂ ਘਰੇ ਹੁੰਦਾ ਹੈ।
ਨਹੀਂ, ਫਿਰ ਵੀ ਜਦੋਂ ਜਦੋਂ ਨਾ ਕੋਈ ਬੁਲਾਉਂਦਾ ਹੈ ਤਾਂ ਉਹਦੇ ਜਵਾਬ ਦੇਣੇ ਜ਼ਰੂਰੀ ਬਣ ਜਾਂਦੇ ਹੁੰਦੇ ਆ।
ਬਣ ਤਾਂ ਜਾਂਦੇ।
ਹੁਣ
ਮਨ ਨਾ, ਆਪਾਂ ਮਾਂ ਬਾਪ ਤੋਂ ਇੰਨੀ ਦੂਰ ਨਹੀਂ ਰਹਿ ਸਕਦੇ ਹੈਗੇ, ਨਹੀਂ ਰਹਿ ਹੁੰਦਾ ਹੁੰਦਾ। ਕਦੇ ਘਰ ਛੱਡਿਆ ਹੀ ਹੋਵੇ ਤਾਂ ਨਾ, ਫਿਰ ਤਾਂ ਔਖਾ ਹੋ ਜਾਂਦਾ।
ਚੱਲ ਜੇ ਇਹ ਤਾਂ ਨਹੀਂ ਗੱਲ ਹੁੰਦੀ ਹੁੰਦੀ ਵੀ ਘਰ ਨਹੀਂ ਚਲੋ ਛੱਡਣਾ ਪੈਂਦਾ ਆਪਾਂ ਨਹੀਂ, ਚਲੋ ਸ਼ੌਂਕ ਨਹੀਂ ਤਾਂ ਇਹਨੂੰ ਵਿਚਾਰੀ ਨੂੰ ਮਜਬੂਰੀ ਤੀ। ਚਲੋ ਟਾਈਮ ਕਢਾਤਾ ਤਾਂ ਧੰਨਵਾਦ।
ਕੋਈ ਨਾ, ਟਾਈਮ ਕਢਾ।
ਇਹਨੂੰ ਐ ਤਾਂ ਹੋਣਾ ਚਾਹੀਦਾ ਵੀ ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਜਾਣ ਦਾ ਮੈਂ ਪਿੰਡੇ ਆ। ਚੱਲ ਕੋਈ ਗੱਲ ਨਹੀਂ, ਦੇਖੀ ਜਾਊਗੀ। ਤੇ ਇੱਧਰ ਕਰਤੀ ਹੈ ਜੀ ਤਿਆਰੀ।
ਵੀ ਉਹ ਟੁੱਟ ਨਾ ਜਾਣ ਸਾਨੂੰ।
ਹਾਂ ਜਾ।
ਬੀਬੀ ਲੱਡੂ ਬਾਹਰ, ਹਾਂ ਪੀਪੇ ਵਿੱਚ ਪਾ ਦੇ ਪਤਾਸੇ। ਕਾਇਓ ਲੈ ਜੀਏ
ਆਏ ਲੈ ਜਾਣੀ,
ਆਇਓ ਲੈ ਜਾਣੇ।
ਹੈ ਆਂਟੀ?
ਆਏ ਲੈ ਜਾਣੀ ਆਏ।
ਆਇਓ ਫੜ ਕੇ।
ਹਾਂ,
ਚਲੋ
ਉਹਨੂੰ ਗੁੜ ਦੀ ਲੋਹੜੀ ਨੂੰ ਬੰਨ ਦੇਣੇ ਤੇ ਖੱਬਲ ਜਿਹਾ ਬੰਨਤਾ।
ਬੰਨਤਾ ਗੁੜ ਵਿੱਚ ਪਾਤਾ ਨਾ।
ਹਾਂ ਹਾਂ, ਵਿੱਚ ਪਾ
ਹਾਂ, ਬੰਨਤਾ ਖੱਬਲ।
ਵਿੱਚ ਪਾ ਦੇਣਾ ਤਾਂ ਖੱਬਲ।
ਹਲਦੀ ਲਾਤੀ ਗਏ, ਦੁੱਬ ਪਾਤੀ ਮਕਾ ਟਿੱਕੀਆਂ ਵਾਸਤੇ।
ਬਸ। ਹਾਂ ਠੀਕ ਆ, ਠੀਕ ਆ, ਚੱਲੀਏ। ਹਾਂ ਹਾਂ, ਉਹ ਮੈਂ ਰੱਖ ਲਈ।
ਚਲਿਏ ਆਂਟੀ?
ਚਲੋ।
ਚਲੋ। ਕਿਆ
ਲਿਫਾਫਾ।
ਕੋਈ ਨਹੀਂ, ਆ ਜਾ ਆਂਟੀ।
ਚੱਲ ਕੰਮ ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੰਗਲਾ ਤੇ ਲਿਆ ਮੇਰਾ।
ਹਾਂ
ਮੈਂ ਉਹਨਾਂ ਦਾ ਪਤੰਗ ਲੈ ਲਿਆ ਤਾ।
ਹੈ
ਮੈਂ ਕਿਹਾ ਉਹਨਾਂ ਦਾ ਪਤੰਗ ਲੈਣ ਲੱਗਿਆ ਤਾ।
ਕਾਤੇ ਥੱਲੇ ਤਾਰ ਜਾਗੜ ਬਣੀ।
ਵੈਸੇ ਉਹਨਾਂ ਨੇ ਮੰਮੀ, ਇੱਕ ਪੁੱਠਾ ਕੰਮ ਹੋ ਗਿਆ।
ਕਿਆ ਹੋਇਆ?
ਮੈਂ ਪਿੱਛੇ ਤੋਂ ਪਤੰਗ ਫੜ ਲਿਆ, ਮੂਹਰੇ ਦੀ ਝਾੜੀ ਨੇ ਫੜ ਲਿਆ।
ਚੱਲ ਕੋਈ ਗੱਲ।
ਕਹਿੰਦਾ ਪਤੰਗ ਮੈਨੂੰ ਦੇ ਡੋਰ। ਇੱਧਰ ਸਾਡਾ ਕਬੂਤਰ ਆਇਆ ਹੋਇਆ। ਕਬੂਤਰ
ਕਬੂਤਰ ਆਇਆ ਹੋਇਆ,
ਕਬੂਤਰ ਨਹੀਂ, ਕਬੂਤਰ ਆ।
ਕਬੂਤਰ
ਕੂਤਰਾ ਕਬੂਤਰ ਕਿੱਥੇ ਤੇਰਾ ਕਬੂਤਰ?
ਕਬੂਤਰ ਆਇਆ ਹੋਇਆ।
ਉਹ ਫਿਰਦਾ ਹੀ ਮੈਨੂੰ ਤੇਰਾ ਕਬੂਤਰ, ਕੂਤਰਾ ਇਹ।
ਇਹਨਾਂ ਨੇ ਉਰੀ ਲਾ ਲਿਆ ਪੁੱਤ ਰੱਖ ਗਣਾ।
ਚੱਲ ਕੋਈ ਨਹੀਂ ਬੀਬੀ।
ਆ ਹੈਲੋ ਕਰਦਾ ਲੋ, ਚੱਲ ਬਾਹਰ।
ਵੀ ਨਾਲੇ ਹੁਣ ਜਸਮੀਨ ਦਾ ਵੀ ਜਿਹੜਾ ਦੇਣਾ ਆਪਾਂ ਨਾਲੇ ਦੇ ਆਵਾਂ ਮੈਂ।
ਦੇ ਆਈ ਹੋਰ।
ਹਾਂ ਜਿਹੜਾ ਉਹਨੂੰ ਵੀ ਹੁਣ ਜਿਹੜਾ ਮਾੜਾ ਕਿਆ ਲੈ ਕੇ ਜਾਵਾਂ ਬੀਬੀ?
ਹਾਂ ਹਾਂ, ਫੜਾ।
ਫਿਰ ਉੱਥੇ ਬਹਿ
ਹੱਕ ਕਿਆ ਬਣਦਾ ਆਪਣਾ, ਹੱਕ ਕਿਆ ਦੇਣ ਦਾ?
ਥੱਕ ਗਿਆ ਬਸ। ਲੱਡੂ ਲੈ ਜੀ, ਇੱਕ ਡੱਬਾ, ਇੱਕ ਰਸਗੁੱਲਿਆਂ ਦਾ ਲੈ ਜੀ।
ਬਸ ਦੋ ਲੈ ਜਾਵਾਂ।
ਬਸ ਦੋ ਲੈ ਜਾ।
ਕੋਈ ਫਲ ਫੂਲ
ਉਹ ਤਾਂ ਇੱਕ ਉਹ ਕੁੜੀ ਨੂੰ ਦੇਣਾ ਬਸ ਫਲ।
ਫਲ ਫੂਲ ਕਿਆ ਕਰਨਾ?
ਬਸ ਇਹ ਦੋ ਡੱਬੇ ਬਹੁਤ ਆ।
ਨਹੀਂ, ਉਹ ਫਲ ਦੇਣਾ ਹੈਗਾ ਕੋਈ ਜ਼ਰੂਰੀ ਬਣ ਜਾਂਦਾ?
ਨਹੀਂ ਨਹੀਂ ਨਹੀਂ, ਇਹ ਕਿਹੜਾ ਕੋਈ ਤਿਉਹਾਰ ਆ?
ਨਹੀਂ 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 ਨਹੀਂ,
ਇਹ ਤਾਂ ਇੱਕ ਵਿਹਾਰ।
ਨਹੀਂ ਚੱਲ ਊਂ ਵੀ ਖਾਣ ਪੀਣ ਕਰਕੇ ਕਹਿਣਾ ਮੈਂ।
ਹਾਂ, ਤੇਰਾ ਮਨ ਕਰਿਆ ਤੂੰ ਲੈ ਜੀ।
ਉਹ ਕੋਈ ਚੱਕਰ ਨਹੀਂ ਹੁੰਦਾ।
ਹਾਂ, ਉਹਦਾ ਕੋਈ ਚੱਕਰ ਨਹੀਂ।
ਠੀਕ ਆ, ਉਹ ਮੇਰੀ ਖੁਸ਼ੀ ਆ ਜੀ।
ਉਹ ਤੇਰੀ ਖੁਸ਼ੀ ਹੈ।
ਹਾਂ, ਚਲੋ।
ਚੱਲੀਏ ਹੁਣ ਆਂਟੀ? ਚਲੋ ਜੀ ਚਲੋ। ਲਓ ਜੀ ਮੈਂ ਯਾਰ ਆਂਟੀ ਪਹੁੰਚ ਗਏ ਆ ਜੀ ਭੇਲੀ ਲੈ ਕੇ ਮਾਲਾ, ਤੇ ਹੁਣ ਚੱਲਦੇ ਆ ਉੱਪਰ ਨੂੰ। ਚਲੋ ਤੇਰੀ ਆਹ ਤਾਂ ਕੰਮੇ ਰਹਿ ਗਿਆ ਤਾਂ ਬਟੂਆ ਹੀ ਰਹਿ ਗਿਆ ਤਾਂ ਆਪਣਾ, ਤਾਂ ਇਹ ਤਾਂ ਮੇਨ ਆ, ਬਟੂਆ ਰਹਿ ਗਿਆ ਤਾਂ ਆਪਣਾ। ਹਾਂ, ਇਹ ਤਾਂ ਮੇਨ ਚੀਜ਼ ਆ। ਜੇ ਚਾਰ ਪੈਸੇ ਜੇਬ ਚ ਹੋਣਗੇ ਤਾਂ ਸਰਦਾਰੀ ਆ, ਕਿ ਨਹੀਂ? ਚਲੋ ਜੀ, ਚੱਲਦੇ ਆ। ਮੈਂ ਕਹਿਣਾ ਬੱਲੇ ਬੱਲੇ, ਚੜਨਾ ਕਿਹੜੇ ਸੌਖਾ ਹੈ। ਬੀਬੀ ਤਾਂ ਹੀ ਕਹਿੰਦੀ ਮੈਂ ਤੇ ਨਹੀਂ ਜਾ ਹੁੰਦਾ ਚੜਨਾ, ਕਹਿੰਦੀ ਮੇਰੇ ਤੇ ਚੜਨ।
ਇਹ ਪੌੜੀਆਂ ਸਿੱਧੀਆਂ।
ਬੀਬੀ ਤੇ ਚੜ੍ਹ ਨਹੀਂ ਹੁੰਦਾ ਆਂਟੀ।
ਹਾਂ।
ਮਾਸੀ, ਮੈਂ ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਮੈਨੂੰ ਤੇਰਾ ਚੌਲ ਨੂੰ ਮੈਨੂੰ ਆਂਟੀ ਦਾ ਚਾਅ।
ਵੀ ਆਂਟੀ ਆਈ ਹੈ ਨਾਲ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਲਓ ਆਏ।
ਫੜ ਬਈ ਆਪਣੀ ਭੇਲੀ।
ਮੇਰੀ ਆਂਟੀ ਬੇਲੀ ਲੈ ਕੇ ਆਈ ਆ, ਮੈਂ ਹੁਣ ਜਾਣ ਨਹੀਂ ਦੇਣੀ।
ਨਾ ਨਾ ਦੇ।
ਇੱਥੇ ਹੀ ਰੱਖ ਲਓ।
ਹੋਰ ਕਿਆ, ਕੁੜੀਆਂ ਕੋਲ ਤਾਂ ਰਹਿੰਦੇ ਹੁੰਦੇ ਨੇ।
ਹੈ
ਹਾਂ, ਕੁੜੀ ਨੂੰ ਰਹਿਣਾ ਚਾਹੀਦਾ ਹੈ।
ਠੀਕ ਹੈ ਭੈਣੇ।
ਸਤਿ ਸ੍ਰੀ ਅਕਾਲ ਜੀ। ਲੈ।
ਜੀ ਬਹਿ ਜਾਓ ਆਂਟੀ। ਹਾਂਜੀ।
ਸਾਡੇ ਬਾਈ ਜੀ ਵੀ ਬੈਠੇ ਆ। ਹਾਏ ਹਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ। ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਸਿਹਤਾਂ ਠੀਕ ਆ?
ਠੀਕ ਆ, ਬਹੁਤ ਵਧੀਆ।
ਤੁਸੀਂ ਦੱਸੋ।
ਮੇਰੀਆਂ ਸਿਹਤਾਂ ਤਾਂ ਚੱਲੀ ਜਾਂਦੀਆਂ, ਬਸ ਠੀਕ ਠਾਕ ਆ।
ਹੂੰ।
ਆਂਟੀ ਬਹਿ ਜਾ।
ਜਿਹੜਾ ਟਾਈਮ ਨਿਕਲ ਜਾਵੇ ਵਾਹਿਗੁਰੂ ਆਸਰੇ।
ਹਾਂ ਚਲੋ, ਟਾਈਮ ਇਹ ਨਿਕਲਣਾ ਚਾਹੀਦਾ ਖੁਸ਼ੀ ਖੁਸ਼ੀ।
ਹਾਂ,
ਕਿਆ ਕਿਹਾ ਹੂੰ ਡਾਕਟਰ ਨੇ?
ਡਾਕਟਰ ਤਾਂ ਕਹਿੰਦਾ ਬਸ ਸੰਘਰਸ਼ ਚੱਲੀ ਜਾਣਾ ਇਹ ਤਾਂ ਹੁਣ।
ਹੂੰ।
ਹੌਲੀ ਹੌਲੀ ਬਿਮਾਰੀ ਆਉਂਦੀ, ਘੋੜੇ ਦੀ ਚਾਲ ਆ ਜਾਂਦੀ, ਜੂੰ ਦੀ ਚਾਲ ਆ।
ਕਿਆ ਕਿੰਨੀ ਕਿਹਦੇ ਡਾਕਟਰ
ਬਸ ਦੇਖੀ ਜਾਊਗੀ, ਹੁਣ ਘੱਟ ਜਾਂਦੀ ਆ।
ਇਹ ਨਾ ਚੱਕਰ ਜਿਹੇ ਆਈ ਜਾਂਦੇ ਆ।
ਬੁਖਾਰ ਵਿੱਚੇ ਖੰਘ
ਚੱਕਰਾਂ ਨੂੰ ਪਤਾ ਨਹੀਂ ਜ਼ਿਆਦਾ ਆਉਂਦਾ ਮੈਨੂੰ
ਆਹ ਤਾਂ ਸੀੜੇ ਆ, ਆਹ ਬੁਖਾਰ ਖੰਘ ਦੀ ਤਾਂ ਸੀੜੇ ਬਹੁਤ ਚੱਲਦੀ ਆ।
ਵਿੱਚੇ ਜ਼ੁਕਾਮ। ਹਾਂ
ਆਂਟੀ ਕਹਿੰਦੀ ਮੈਨੂੰ ਵੀ ਹੋ ਗਿਆ ਮਹੀਨਾ।
ਹਾਂ
ਮੈਨੂੰ ਵੀ ਅੱਖਣੇ ਚੱਕਰ ਆਉਂਦੇ ਰਹੇ ਆ ਮਹੀਨਾ।
ਹਾਂਜੀ।
ਫਿਰ ਮੈਂ ਤਾਂ ਇੱਥੇ ਰੋਪੜ ਦੀ ਦਵਾਈ ਖਾਧੀ ਹਸਪਤਾਲ ਤੋਂ।
ਸਰਕਾਰੀ।
ਹਾਂ, ਇਹਦੇ ਵੀ ਖਾਧੀ, ਆਪਣੇ ਵਾਲੇ ਤੇ ਵੀ ਖਾਧੀ ਚਮਕੌਰ ਚ।
ਹੁਣ ਕਿਆ ਦੱਸੂਗੀ ਵੀ ਕਿਤੇ ਠੀਕ ਹੋਈ ਕਿ ਮੈਂ ਦਬੱਲੇ ਦੀ ਮੈਂ ਵੀ ਖਾਈ ਜਾਵਾਂ, ਉੱਧਰ ਵੀ ਜਾਵਾਂ, ਉੱਧਰ ਵੀ ਜਾਵਾਂ।
ਹਾਂ, ਇਹ ਪਤਾ ਹਾਂ, ਹੋਰ ਕਿਆ ਪਤਾ ਹੀ ਨਹੀਂ ਹੈਗਾ,
ਹਾਂ।
ਇਹ ਆਂਟੀ, ਇਹਨਾਂ ਨੂੰ ਤਾਂ ਕਮਜ਼ੋਰੀ ਕਰਕੇ ਆ।
ਪਰ ਲੱਗਦਾ ਮੈਨੂੰ ਆਪਣੇ ਆਪ ਦਾ ਹਨਾ। ਹੂੰ।
6 ਮਹੀਨੇ ਤੱਕ ਇਹਨਾਂ ਦੇ ਸਰੀਰ 'ਚ ਸਾਰਾ ਕੁਝ ਸੈੱਟ ਰਹਿਣਾ, ਇਹਨਾਂ ਨੇ ਆਪੇ ਠੀਕ ਹੋ ਜਾਣਾ।
ਹੋ ਜਾਣਾ।
ਕੁਛ ਨਹੀਂ ਆਇਆ ਇਹਨਾਂ ਦੇ ਟੈਸਟਾਂ 'ਚ, ਨਾਰਮਲ ਸਭ ਕੁਝ।
ਮੇਰਾ ਸਿਰ ਵੀ ਐ ਭਾਰੀ ਭਾਰੀ ਜਿਹਾ ਰਹਿੰਦਾ ਤਾਂ, ਨਾ ਐ ਵੀ ਨਹੀਂ ਤਾਂ ਦੇਖ ਹੁੰਦਾ, ਨਾ ਐ ਦੇਖ ਹੁੰਦਾ ਤਾਂ।
ਜਦ ਇਹ ਕੰਮ 'ਚ ਬਿਜ਼ੀ ਆ, ਜੇ ਮਜਾਲ ਕਰ ਵੀ ਮੈਨੂੰ ਚੱਕਰ ਆਉਂਦੇ, ਵਿਹਲਾ ਬੈਠੇ ਨੇ ਤਾਂ ਬੰਦੇ ਨੂੰ ਇਉਂ ਆ ਜਾਂਦੇ ਚੱਕਰ।
ਹਾਂ। ਹੂੰ ਹੂੰ। ਭਾਈ
ਗੱਲ ਇਹ ਸੱਚ ਸੁੱਚ ਬਾਕੀ ਇਹਦੀ ਨੋਟ ਕਰਨ ਵਾਲੀ।
ਜੇ ਮੈਂ ਡੈਡੀ ਜੀ ਮੈਂ ਠੀਕ ਹੈ,
ਹੂੰ
ਹਾਂ,
ਜੇ ਉੱਧਰ ਇਹਦਾ ਦਿਮਾਗ ਲੱਗ ਗਿਆ ਸਾਰਾ ਵੀ ਡੈਡੀ ਬਿਮਾਰ ਆ, ਫਿਰ ਭੁੱਲ ਜਾਂਦੇ ਆ, ਭੁੱਲ ਜਾਣਾ ਸਾਰਾ ਕੁਝ।
ਫਿਰ ਚੱਕਰ ਆਉਣ ਲੱਗ ਜਾਂਦੇ। ਹੂੰ।
ਠੀਕ ਆ, ਰੱਬ ਦੀ ਕਿਰਪਾ ਨਾਲ ਉਹ ਇਹ ਆਪੇ ਡੋਰ।
ਕਈ ਵਾਰ ਐ
ਹੂੰ
ਟੈਨਸ਼ਨ ਦੇ ਨਾਲ ਹੋ ਹੀ ਜਾਂਦਾ।
ਟੈਨਸ਼ਨ ਦੇ ਨਾਲ ਬੰਦਾ ਬਹੁਤ ਕੁਝ ਭੁੱਲ ਜਾਂਦਾ।
ਦਿਮਾਗ ਤੇ ਨਾ ਜਦ ਕੋਈ ਗੱਲਾਂ ਪੈ ਜਾਂਦੀਆਂ ਨਾ, ਆ ਫੇਰ ਹੋ ਜਾਂਦਾ ਹੈ।
ਫੇਰ ਹੁੰਦਾ ਇਹ ਵੀ ਹੁੰਦਾ।
ਹੂੰ।
ਹੁਣ ਬਾਈ ਨੂੰ ਬਸ ਇਹ ਨਾ ਇੱਕ ਟੈਨਸ਼ਨ ਜੀ ਹੋ ਗਈ, ਮੈਨੂੰ ਚੱਕਰ ਆ ਗਿਆ, ਮੈਂ ਗਿਰ ਜੂੰਗਾ, ਬਸ ਆਹ ਚੱਕਰ ਹੋ ਗਿਆ, ਹੈ ਕੁਛ ਨਹੀਂ।
ਕਰਨਾ ਪੁੱਤ, ਉੱਥੇ ਨਾ ਦਵਾਈ ਪਈ ਆ ਮੇਰੀ ਯਾਰ, ਲਿਆਈ ਉਹਦੇ ਤੇ ਕੱਢ ਕੇ।
ਆ ਲਓ ਆਂਟੀ।
ਠੰਡਾ ਹੀ ਲਾ ਦਿੰਦੀ ਆਂਟੀ, ਕਹਿੰਦੀ ਕਿ ਉਹ ਹਾਂ।
ਹਾਂ, ਹੋਰ ਬਸ ਨਹੀਂ, ਉਹ ਬਸ ਕਰ
ਠੰਡਾ ਵੀ ਹੈਗਾ, ਠੰਡਾ ਵੀ ਹੈਗਾ। ਮੈਂ ਤਾਰੀ ਲਿਆਈ ਮੈਂ ਕਿਹਾ ਆਂਟੀ।
ਮੈਨੂੰ ਦੇ ਦੋ, ਮੈਨੂੰ ਦੇ ਦੋ।
ਨਾ ਨਾ।
ਕਰਨਾ ਪੁੱਤ, ਮੈਂ ਤੈਨੂੰ।
ਦੀਆ ਵੀਰ ਜੀ ਦਾ ਕਮੀਜ਼ ਚੱਕੀ ਲਿਬੜ ਜਾਣਾ ਉਰੇ।
ਜਾਈ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨ ਭਾਗ, ਤੁਸੀਂ ਸਾਡੇ ਘਰ ਭੇਲੀ ਲੈ ਕੇ ਪਹੁੰਚ ਗਏ ਜੀ, ਸਾਨੂੰ ਬੜੀ ਖੁਸ਼ੀ ਹੋਈ। ਅੱਜ 26 ਜਨਵਰੀ ਹੈ ਤੇ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ।
ਤਾਂ ਹੀ ਜੀਜਾ ਮੈਨੂੰ ਲੱਗਦਾ ਬਾਈ ਇਹ ਟੌਰ ਕਿਆ ਬਾਤ ਆ।
ਮੈਂ ਜਾ ਕੇ ਆਇਆ ਇਸ ਸਮੇਂ ਬਈ ਅੱਜ ਸਾਨੂੰ ਅਤਿਥੀ ਦੇ ਤੌਰ ਤੇ ਬੁਲਾਇਆ ਗਿਆ ਸੀਗਾ ਗਣਤੰਤਰ ਦਿਵਸ 'ਚ ਵੀ ਜ਼ਿਲ੍ਹਾ ਪ੍ਰਧਾਨ ਸਾਹਿਬ ਜ਼ਰੂਰ ਪਹੁੰਚੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਹਾਂ,
ਫਿਰ ਉੱਥੇ ਤੁਹਾਨੂੰ ਪਤਾ ਵੀ ਜਦ ਸਾਡੇ ਲੀਡਰ ਸਾਹਿਬਾਨ ਆਏ ਹੋਏ ਹੋਣ, ਫਿਰ ਉਹਨਾਂ 'ਚ ਥੋੜ੍ਹੀ ਜਿਹੀ ਪਰਸਨੈਲਿਟੀ ਟਾਈਪ 'ਚ ਜਾਣਾ ਬਣਦਾ ਹਨਾ।
ਜਾਣਾ ਬਣਦਾ ਹੈ, ਜਾਣਾ ਵੀ ਪੈਂਦਾ ਹੈ। ਸਹੀ ਗੱਲ ਆ ਤੁਹਾਡੀ।
ਇਹ ਗੱਲ ਸੀਗੀ। ਉੱਥੇ ਤੇ ਆਇਆ। ਹੁਣ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਬਸ ਚਾਹ ਚੂਹ ਪੀ ਲਈ।
ਅੱਧਾ ਘੰਟਾ ਹੋ ਗਿਆ ਨਾ ਆਂਟੀ, ਅੱਧਾ ਘੰਟਾ ਹੋ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਲੋ।
ਤੇ ਤੁਸੀਂ ਤਾਂ ਗੰਨਾ ਲੈ ਕੇ ਜਾਣਾ ਤਾਂ ਕਿਆ ਬਣਿਆ ਗੰਨੇ ਦਾ?
ਗੰਨਾ ਬਸ ਹੁਣ ਚੱਲਿਆ।
ਅੱਛਾ, ਹੁਣ ਤੁਸੀਂ ਇੱਥੇ ਚੱਲੇ ਗੰਨਾ ਲੈ ਕੇ, ਓਕੇ।
ਹਾਂ, ਗੰਨੇ ਦਾ ਤਾਂ ਮੈਂ ਤੈਨੂੰ ਕੱਲ੍ਹ ਦੱਸਿਆ ਹੀ ਸੀ ਗੱਲ ਵੀ ਗੰਨੇ ਦਾ ਤਾਂ ਜਾਂ ਮੈਂ ਨੈਕਸਟ ਡੇ ਵੀ ਕਰ ਸਕਦਾ।
ਹਾਂ ਹਾਂ,
ਜੇ ਮੈਂ ਰਾਤ ਚਲੇ ਜਾਂਦਾ, ਫਿਰ ਮੇਰੇ ਜਿਹੜੇ ਕਾਰਡ ਆ, ਕਾਰਡ ਦਾ ਮੈਨੂੰ ਫੋਨ ਆ ਗਿਆ ਵੀ ਤੁਹਾਡੇ ਨਾਲ ਉਹਦਾ ਕਾਰਡ ਪਹੁੰਚ ਗਿਆ, ਇਨਵੀਟੇਸ਼ਨ।
ਮੈਂ ਕਿਹਾ ਵੀ ਫਿਰ ਉੱਧਰ ਵੀ ਜਾਣਾ ਪੈਣਾ। ਜੇ ਮੈਂ ਗੰਨਾ ਲੈ ਕੇ ਚਲੇ ਜਾਂਦਾ, ਫਿਰ ਮੈਂ ਉੱਥੇ ਹੀ ਫਸਾ ਰਹਿਣਾ ਤਾਂ ਫਿਰ 26 ਜਨਵਰੀ ਮੇਰੀ ਹੁਣ ਉੱਥੇ ਹੀ ਮੰਨਣੀ ਸੀ।
ਉੱਥੇ ਹੀ ਰਹਿਣਾ। ਹਾਂ, ਸਹੀ ਗੱਲ ਆ।
ਹੁਣ ਲੈ ਜਾਣਾ ਮੈਂ ਗੰਨਾ, ਬਸ ਹੁਣ ਟਰੈਕ ਤਿਆਰੀ ਹੋਇਆ ਗੰਨਾ ਲੈ ਜਾਣ ਦੀ।
ਆਪਣੇ ਪਿੰਡ ਤੋਂ ਇੱਕ ਹੋਰ ਵੀ ਆ ਕੋਈ ਕਾ ਤੁਸੀਂ ਹੋ ਇੱਧਰ ਤੇ ਗੰਨਾ ਲੈ ਕੇ
ਕਿਆ ਚੀਜ਼? ਜਾਈ ਜਾਂਦੇ, ਜਿਹਦੀ ਜਿਹਦੀ ਪਰਚੀ ਆਈ ਜਾਂਦੀ ਉੱਥੇ ਖੜੇ ਰਹਿੰਦੇ ਜਾ ਕੇ, 24 24 ਘੰਟੇ ਤਾਂ ਲੱਗਦੇ ਹੀ ਉੱਥੇ ਤਕਰੀਬਨ।
ਫਿਰ ਛੱਡ ਕੇ ਆਏ ਨੇ ਤੁਸੀਂ ਉੱਥੇ ਕਾ ਉੱਥੇ
ਨਾ ਛੱਡਣਾ ਕਾਤੇ, ਰਹਿਣਾ ਪੈਂਦਾ ਯਾਰ ਉੱਥੇ।
ਉੱਥੇ ਹੀ ਰਹੋਗੇ, ਇਕੱਲੇ ਜਾਓਗੇ ਕਿ ਹੋਰ ਵੀ ਨਾਲ ਜਾਊ?
ਹਾਂ, ਜੇ ਕੋਈ ਮੰਨ ਲਓ ਉੱਥੇ ਤੇ ਮੇਰੇ ਪਿੰਡ ਦਾ ਕੋਈ ਹੋਇਆ ਬੰਦਾ ਤਾਂ ਉਹਨੂੰ ਮੈਂ ਕਹਿ ਕੇ ਘਰ ਨੂੰ ਵੀ ਆ ਸਕਦਾ ਹੈ। ਜਾਂ ਅਗਲਾ ਜਾਂ ਜਿਵੇਂ ਕਿ ਮੈਂ ਕਿਸੇ ਦੀ ਪਿਛਲੀ ਵਾਰ ਡਿਊਟੀ ਲਾਈ ਸੀ, ਬਾਈ ਮੇਰੇ ਟਰੈਕਟਰ ਨੂੰ ਦੇਖੀ, ਇਸ ਵਾਰ ਅਗਲਾ ਮੈਨੂੰ ਵੀ ਕਹਿ ਸਕਦਾ, ਬਾਈ ਪਿਛਲੀ ਵਾਰ ਤੇਰਾ ਟਰੈਕਟਰ ਮੈਂ ਦੇਖਿਆ ਤਾਂ ਅੱਜ ਤੂੰ ਦੇਖੀ, ਅੱਜ ਮੈਨੂੰ ਕੰਮ ਹੈ ਕੋਈ, ਤੇ ਮੈਨੂੰ ਰਹਿਣਾ ਪੈਣਾ ਉੱਥੇ।
ਹਾਂ, ਸਹੀ, ਹੱਥ ਨੂੰ ਹੱਥ ਆ, ਹੱਥ ਨੂੰ ਹੱਥ ਆ।
ਇਹ ਤਾਂ ਹੱਥ ਨੂੰ ਹੱਥ ਹੈ, ਐਕਣਾ ਹੀ ਹੈ। ਭਾਈਚਾਰਕ ਸਾਂਝ ਜੇ ਹੋਊਗੀ ਆਪਸ ਵਿੱਚ ਤਾਂ ਫਿਰ ਮਸਲਾ ਹੱਲ ਹੋ ਜਾਂਦਾ। ਜੇ ਸਾਡੇ ਦੋਹੇ ਜਣੇ ਦੇ ਮੂੰਹ ਵਿੰਗੇ ਹੋਣਗੇ, ਉਹਨੂੰ ਵੀ ਟਰੈਕਟਰ ਪਰ ਉੱਥੇ ਹੀ ਬੈਠਣਾ ਪੈਣਾ, ਮੈਨੂੰ ਵੀ ਉੱਥੇ ਹੀ ਬੈਠਣਾ ਪੈਣਾ। ਮੰਨ ਲੈ ਕਿਸੇ ਗੱਲ ਜੇ ਆਪਾਂ ਮੂੰਹ ਵਿੰਗੇ ਕਰਕੇ ਬਹਿ ਜਾਂਗੇ,
ਮੈਂ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਜੇ ਕੋਈ ਜਾਣ ਪਛਾਣ ਆਪਾਂ ਉਹਦੇ ਸਹਾਰੇ ਛੱਡ ਆਉਂਗੇ, ਅਗਲੇ ਨੂੰ ਕਹਿੰਦੇ ਵੀ ਸੈਲਫ ਮਾਰ ਕੇ ਬਾਈ ਗਾਹਾਂ ਕਰੀ ਜਾਂਦੇ ਬਸ, ਇੰਨਾ ਕੰਮ ਹੁੰਦਾ।
ਛੱਡਿਓ ਬਸ।
ਹੋਰ ਬੀਬੀ ਦਾ ਕੀ ਹਾਲ ਹੈ?
ਬੀਬੀ ਵੀ ਠੀਕ ਠਾਕ ਆ ਜੀ, ਸਾਰੇ ਜਣੇ ਤੇ
ਠੀਕ ਠਾਕ ਹੈ।
ਮੈਂ ਤਾਂ ਆਪਣੀ ਖੁਰਾਕ ਲਿਆ।
ਹਾਂ, ਇਹ ਬਹੁਤ ਚੰਗੀ ਚੀਜ਼ ਆ,
ਚਾਹੀਦੀ ਹੈ, ਠੀਕ ਹੈ ਬਾਈ।
ਹੂੰ।
ਸਾਡੇ ਸਰੀਰ ਵਾਸਤੇ ਵੀ ਚੰਗੀ ਚੀਜ਼ ਆ। ਇਹ ਕੋਈ ਭੈਣਾਂ ਨੂੰ ਮਾੜਾ ਮੋਟਾ ਵਿੱਕੀ ਬਾਈ ਨੂੰ ਦੇਖ ਲਓ, ਸਿੱਖ ਲਓ ਕੁਛ।
ਸਿਖਾਉਣੇ ਵਾਲੀ ਵਾਲੇ ਅੰਦਰ ਗਈ ਵੀ।
ਉਹ ਆਊਗੀ, ਉਹ ਆਊਗੀ,
ਹਾਂ,
ਉਹ ਵਿੱਕੀ ਬਾਈ ਨੂੰ ਦੱਸੂਗੀ।
ਨਾ ਵਿੱਕੀ ਨੂੰ ਦੇਖ ਕੇ ਤਾਂ ਸਿੱਖਣਾ ਆਇਆ ਇਹਨਾਂ ਨੇ ਯਾਰ, ਅਸੀਂ ਆ ਤੇ ਸਾਨੂੰ ਕੀ ਨਹੀਂ ਸਿਖਾਉਣਾ?
ਨਹੀਂ ਕਹਿ
ਇਹਨੂੰ ਪਤਾ ਹੀ ਨਹੀਂ ਗੱਲ ਕਿਆ ਬੋਲ ਗਈ, ਮੀਨਿੰਗ ਕਿਆ ਨਿਕਲਦਾ ਗੱਲ ਦਾ। ਜੇ ਤਾਂ ਵਿੱਕੀ ਨੂੰ ਸਿਖਾਉਣ ਦੀ ਗੱਲ ਹੁੰਦੀ ਕੋਈ, ਤਾਂ ਕਹਿ ਸਕਦਾ ਵੀ ਭਾਈ ਇਹਦੀ ਘਰ ਵਾਲੀ ਇਹਨੂੰ ਸਿਖਾ ਸਕਦੀ ਕੋਈ ਗੱਲ।
ਬਾਈ ਉਹਦੇ ਕੋਲ ਆਪਣਾ ਆਪ ਉਹ ਕਰੂਗੀ।
ਉਹਨੇ ਕਿਹਾ ਬਈ, ਉਹਨੇ ਕਿਹਾ ਏ ਵੀ ਵਿੱਕੀ ਨੂੰ ਦੇਖ ਕੇ ਤੁਸੀਂ ਕੁਝ ਸਿੱਖ ਲਓ।
ਹਾਂ।
ਤੂੰ ਕਹਿੰਦੀ ਸਿਖਾਉਣੇ ਵਾਲੀ ਤਾਂ ਅੰਦਰ ਚਲੇ ਗਈ।
ਇਹਨੇ ਤਾਂ ਕਿਹਾ ਜੀ, ਤਾਂ ਤੁਸੀਂ ਸਮਝਦੇ ਹੋਣੇ ਵੀ ਇਹੋ ਜਿਹੇ ਪੈਕਟ ਸਾਲੇ ਕਾਹਦੇ ਨਾਲ ਆਉਂਦੇ ਹੁੰਦੇ ਆ, ਤਾਂ ਕਿਹਾ।
ਤੁਹਾਨੂੰ ਗੱਲ ਦਾ ਨਹੀਂ ਨਾ। ਕਹਿੰਦਾ ਪਰ ਤਾਂ ਵਿੱਕੀ ਦੀ ਬਹੁਤ ਅੱਖ ਆ। ਹੂੰ।
ਕਿੱਥੇ
ਹੈਗੀ ਆ ਸੋਹਣੀ, ਬਹੁਤ ਸੋਹਣਾ ਬਣਿਆ ਹੋਇਆ, ਨਾ ਗਿਰਿਆ ਕਰੋ ਰੋਂਗ ਸਾਈਡ। ਅਗਲੇ ਨੇ ਕਿਸੇ ਦਿਨ ਤੁਹਾਨੂੰ ਕਹਿ ਦੇਣਾ। ਇਹਨੂੰ ਆਪਣੇ ਕੋਲ ਇੱਥੇ ਰੱਖ ਲਓ, ਗੇਰ ਹੋ ਜਾਂਦਾ ਕੋਈ ਇੱਕ ਦੋ ਡਸਟਬਿਨ ਰੱਖ ਲਓ ਉੱਥੇ ਮੇਰੇ ਕੋਲ, ਜਿੱਥੇ ਬੈਠ ਕੇ ਖਾਣਾ ਪੀਣਾ।
ਇਹ ਸਾਨੂੰ ਸੱਚ ਕਾਰਡ ਵੀ ਆਏ ਵੇ ਤੇ ਵਿਆਹ ਦੇ 5-6 ਤਰੀਕ ਦਾ ਵਿਆਹ ਤਾਂ ਦੋ ਡੱਬੇ ਆਏ ਵੇ ਤੇ ਮਠਿਆਈ ਦੇ।
ਦੇਖੋ
ਹਾਂ,
ਇਹਨੇ 5-6 ਤਰੀਕ
ਹੈ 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 ਹੈ, ਬੁੱਬੂ ਵੀ ਤਿਆਰ ਹੋ ਗਿਆ
ਹਰਪ੍ਰੀਤ।
ਬਹੁਤ ਦੂਰ ਆ ਤਾਂ 26 ਤਰੀਕ
ਹਾਂਜੀ,
ਹੈ, ਬੁੱਬੂ ਤਿਆਰ ਹੋ ਗਿਆ।
ਇਹ ਜਾਣਾ ਜੀ ਇਹਨੇ ਆਪਣੀ ਦੀਦੀ ਕੋਲ,
ਤਰੀਕ ਹੋ ਗਈ ਅੱਜ।
ਅੱਛਾ,
ਦੀਦੀ ਕੋਲ ਜਾਣਾ।
ਉਹ ਵਿਆਹ ਦੇ ਕਾਰਡ
ਔਰ ਫਿਰ ਕੱਲ ਨੂੰ ਸਕੂਲ ਜਾਣਾ ਨੇ।
ਹੈਂ ਨਾ,
ਹੋਰ ਦੇ ਤੇ ਆਪਣੇ ਨਹੀਂ ਤੇ
ਦੀਦੀ ਕੋਲ ਜਾਣਾ ਨੀ?
ਕਿਹੜੀ ਕੋਲ ਨੂੰ?
ਕਿਹਦੇ
ਜੱਸੀ ਕੋਲ ਨੂੰ ਚੱਲੀਏ, ਮਾਮਾ ਚੱਲਿਆ ਉਹਦਾ ਡੱਬਾ ਲੈ ਕੇ।
ਕਿ ਕੌਣ ਕੌਣ? ਅੱਛਾ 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 ਅੱਛਾ।
ਮੈਂ ਵੀ ਜਾਣਾ।
ਕਿਹਦੇ ਕਹਿ ਗਿਆ?
ਉਹ ਦੂਏ ਨੇਤਰ ਦਾ ਕਾਰਡ ਤਾਂ ਉਹ ਵਿਆਹ ਦਾ।
ਹਾਂ,
ਉਹ ਮੋੜ ਤਾਂ ਉਹਨੇ, ਮੈਂ ਕਿਹਾ ਭਾਈ ਵਿੱਕੀ ਨੂੰ ਫੋਨ ਕਰ ਤੂੰ ਮਾੜਾ ਜਿਹਾ।
ਹੋਰ ਉਹ ਤੇ ਡੱਬਾ ਚੋਂ ਬਰਫੀ ਦਾ ਵੀ ਐ ਪਾੜਿਆ ਹੋਇਆ, ਦੂਜੇ ਲੋਟ ਵੀ ਨੀ ਖੋਲਿਆ ਹੋਇਆ ਤਾਂ ਮੈਂ ਚ ਵੀ ਖਾ ਗਈ ਉਹ ਦੋ ਪੀਸ।
ਨਾ ਫੇਰ।
ਫੇਰ ਕੀ, ਜਦ ਫੋਨ ਆਇਆ ਮੈਨੂੰ ਇਹਨਾਂ ਨੇ ਦੱਸਿਆ, ਮੈਂ ਕਿਹਾ ਹਾਂ।
ਹਾਂ, ਅੱਛਾ।
ਲੋਕਾਂ ਨੇ ਦਿੱਤਾ ਪਟਿਆ ਪਟਾਇਆ ਜੀ?
ਉਹ ਕਹਿੰਦੇ ਦੱਸਤਾ ਤੇ ਇਹਨਾਂ ਨੇ।
ਹਾਂ।
ਕਹਿੰਦੇ ਵੀ ਅਸੀਂ ਤਾਂ ਖੋਲ ਕੇ ਖਾ ਲਈ ਤੀ, ਸਾਨੂੰ ਕਿਹੜਾ ਪਤਾ।
ਮੈਂ ਤਾਂ ਐ ਸਮਝ ਗਈ, ਮੈਂ ਕਿਹਾ ਕਿਤੇ ਤੁਹਾਡੇ ਕਿਸੇ ਯਾਰ ਦੋਸਤ ਦਾ ਹੋਣਾ।
ਮੈਨੂੰ ਉਹਨੇ ਫੋਨ ਕਰਿਆ, ਕਹਿੰਦਾ ਬਾਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੈਨੂੰ ਵੀ ਤਾਂ ਦੀਦੀ
ਉਹ ਕਹਿੰਦਾ ਮੇਰੇ ਯਾਰ ਵਿਆਹ ਦਾ ਤੁਹਾਡੇ ਘਰੇ ਕਾਰਡ ਫੜਾ ਫੜੂ ਕੇ ਚਲੇ ਗਏ।
ਮੋਹਨ ਮਾਜਰੇ ਤੇ ਤਾਂ ਸ਼ਾਇਦ।
ਮਹਾ ਕੋਈ ਗੱਲ ਨਹੀਂ ਚੱਲ, ਮਹਾ ਵਿੱਕੀ ਨੂੰ ਫੋਨ ਕਰਦਾ ਵੀ ਮੈਂ ਨਾਨਕੇ ਆਇਆ ਹੋਇਆ।
ਫਿਰ ਉਹਨਾਂ ਦੀ ਵਾਈਫ ਲੈ ਕੇ ਗਈ ਸੀ ਫੜ
ਕਹਿੰਦਾ ਅੱਛਾ ਠੀਕ
ਅੱਛਾ।
ਕੇ। ਮੈਂ ਨਾਲੇ ਤੀ ਰੀਤ ਨੂੰ ਲੈ, ਰੀਤ ਨਸ ਮੇਰਾ ਫੋਨ ਠੀਕ ਨਹੀਂ ਤਾਂ ਹੋਇਆ ਸੱਚ ਦਾ, ਦੁਬਾਰਾ ਠੀਕ ਕਰਾਉਣ ਗਏ ਤੇ ਸੀ।
ਇਹ ਨਹੀਂ ਮੰਨਿਆ।
ਹੈ। ਚੱਲ ਕੋਈ ਨਹੀਂ, ਹੁਣ ਤਾਂ ਜੇਬ ਤੇ ਆ। ਹਾਂ ਹਾਂ ਵੀ ਅੜੀ, ਕਿੱਦਾਂ ਹੁਣ ਤੇਰੀ ਸਿਹਤ ਠੀਕ ਹੈ?
ਠੀਕ ਹੈ ਜੀ।
ਉਹ ਤੇਰੇ ਨਾਲ ਨਹੀਂ ਮੂੰਹ ਜਿਹਾ ਮਾੜਾ ਹੋਇਆ ਵਾ ਇਹਦਾ?
ਨਾ ਨਾ।
ਮੈਨੂੰ ਆਹ ਚੀਜ਼ ਇਹਦੀ ਬਹੁਤ ਲੱਗਦੀ, ਮੈਂ ਦੀਦੀ ਨੂੰ ਕਦੀ ਕਹਿਣੀ ਆ।
ਉਹ ਨਾ ਬਿਮਾਰ ਬੁਖਾਰ ਜਿਹੜਾ ਕਈ ਦਿਨ ਚੜਿਆ, ਉਹਨੇ ਖਿੱਚ ਲਿਆ ਏ।
ਹਾਂ ਉਹਦੇ
ਬੁਖਾਰ ਕਰਕੇ ਵੀ ਰਿਹਾ ਨਹੀਂ।
ਬੁਖਾਰ ਨੇ ਖਿੱਚ ਲਿਆ।
ਹਾਂ ਪੁੱਤ ਓਏ, ਕੁਛ ਨਾ ਕਾਕੇ।
ਇਹਨੇ ਤਾਂ ਸਵੇਰ ਦਾ ਜਦ ਤੁਸੀਂ ਗਏ ਆ, ਮੈਂ ਤਾਂ ਤੁਹਾਡੇ ਨਾਲੇ ਭੇਜ ਦੇਣੀ ਤੀ।
ਹਾਂ
ਇਹ ਤਾਂ ਜੱਦੀ ਉਹ ਵੀ ਜੀਜੇ ਨੂੰ ਵੀ ਫੋਨ ਕਰ ਰੋ ਰੋ ਕੇ।
ਉਹ ਕਹਿੰਦਾ ਮੈਂ ਦੁੱਧ ਪਾ ਕੇ ਆਉਣਾ।
ਉਹ ਵੀ ਅੱਜ ਲੇਟ ਹੋ ਗਏ ਨਾ, ਕੱਲ ਭੈਣ
ਹਾਂ, ਇਹ ਸਕੂਲ ਜਾਣਾ।
ਜਾਣਾ ਤਾਂ ਮੈਂ ਹੀ ਤੇ ਨਾਲ, ਮੈਂ ਜਾਣਾ ਤਾਂ ਉੱਥੇ ਮੇਰੀ ਜੈਸਮੀਨ ਦਾ ਸਮਾਨ ਜਿਹਾ ਦੇ ਕੇ ਆਉਣਾ ਤਾਂ ਸ਼ੋਲਿੰਗ ਜੇ ਦੇ ਕੇ ਆਉਣਾ, ਤੇ ਉਹ ਜੈਸਮੀਨ ਨੇ ਫੋਨ ਕਰਿਆ, ਕਹਿੰਦੀ ਬਈ ਉਹ ਨਹੀਂ ਆਇਆ ਹੈਗਾ ਹਾਲ, ਉਹ ਅਲਟਰਨੇਟਰ ਠੀਕ ਕਰਨੇ ਵਾਲਾ, ਜਨਰੇਟਰ ਠੀਕ ਕਰਾਉਣਾ ਦਾ। ਦੋ ਕਿੰਨਾ
ਅੱਛਾ।
ਠੀਕ ਆ, ਠੀਕ ਆ।
ਟਾਈਮ ਹੋ ਗਿਆ ਬਣਾ? 2 ਵੱਜ ਗਏ। ਦੇਖੀ ਤੇ ਕਿੰਨਾ ਟਾਈਮ ਹੋਇਆ।
ਨਾ ਹੁਣ ਤੁਸੀਂ ਸਕੂਲ ਨੂੰ ਜਾਣਾ ਹੈ?
ਹਾਂ
ਮਾਂ ਤੇ ਚੱਲਿਆ।
ਮਾਸੀ ਕੋ ਭੇਜ ਦੋ ਫਿਰ।
ਨਾ, ਉਹ ਮਠਿਆਈ ਲੈ ਕੇ ਚੱਲੇ।
ਤੁਸੀਂ ਵੀ ਚੱਲੋ ਨਾਲੇ, ਕਿਆ ਚੱਕਰ ਆ? ਕੋਈ ਚੱਕਰ ਆ?
ਨਾ ਚੱਕਰ ਤਾਂ ਕੋਈ ਨਹੀਂ ਹੈਗਾ।
ਨਾ ਨਾ,
ਹੈ?
ਨਾ ਚੱਕਰ ਤਾਂ ਕੋਈ ਨਹੀਂ ਹੈਗਾ।
ਚੱਕਰ ਤਾਂ ਨਹੀਂ ਕੋਈ ਵੀ।
ਫੇਰ ਚੱਲਦੇ ਆ ਨਾਲੇ।
ਚੱਲ ਫਿਰ ਹਾਂ ਹੀ ਕਰ ਲਵਾਂਗੇ।
ਹੋਰ
ਜੇ ਤਾਂ ਇਹ ਰਹਿ ਗਈ ਤਾਂ ਠੀਕ ਆ, ਜੇ ਨਾ ਰਹੀ ਫਿਰ ਨਾਲੇ ਲਿਆਇਓ ਜੀ।
ਕਿਉਂ ਕੱਲ੍ਹ ਸਕੂਲ ਜਾਣਾ ਇਹਨੇ?
ਹਾਂ,
ਹਾਂ, ਸਕੂਲ ਜਾਣਾ ਹੈ।
ਉਹ ਤਾਂ ਇਹਨੇ ਸ਼ਾਮ ਨੂੰ ਆ ਹੀ ਜਾਣਾ ਵੀਰ ਜੀ।
ਇਹਦਾ ਕੰਮ ਇਹ ਹੈ ਵੀ ਹੁਣ ਤੁਸੀਂ ਛੱਡਿਆ ਸ਼ਾਮ ਨੂੰ ਅਸੀਂ ਜਾਵਾਂਗੇ ਦੋਵੇਂ ਜਣੇ ਉੱਥੇ ਤੇ ਇਹਨੂੰ ਲੈਣ, ਨਾਲੇ ਕੁਝ ਖਾ ਪੀ ਆਉਂਗੇ। ਚੱਲ
ਦੇਖਿਆ ਖਾਣ ਪੀਣ ਦੀ ਉਹ ਗਰਾਰੀ ਬਸ।
ਬਸ ਫਿਰ ਤਾਂ ਹੀ ਛੱਡਣੀ ਹੈ।
ਕੋਈ ਨਾ, ਇੱਕ ਮਿੰਟ, 2 ਮਿੰਟ,
ਕੋਈ ਨਾ, ਹਾਂ ਬਸ।
2 ਮਿੰਟ ਖੜ ਜਾ।
ਹਾਂ ਚੱਲ ਕਿਆ ਹੋ ਜਾਊਗਾ ਫਿਰ।
ਵੀਡੀਓ ਬੰਦ ਹੋ ਜਾਣ ਦੇ।
ਵੀਡੀਓ ਬੰਦ ਹੋ ਜਵੇ ਫੇਰ ਦੱਸ।
ਆ ਆ ਤਾਂ ਜੰਤਰ ਆ ਇੱਕ ਬਾਤ ਰੱਖਿਆ ਬਾਰੇ।
ਆਂਟੀ,
ਸ਼ੁਰੂ ਮੰਤਰ ਕਹਿੰਦੇ ਹੁੰਦੇ ਨੇ ਇਹਨੂੰ।
ਹਾਂ,
ਉੱਪਰ ਜਾ ਖੋਲ।
ਇਹ ਸੰਤਰਾ ਨਹੀਂ
ਤੇ ਪੁੱਤ ਖੋਲਣ ਵਾਲਾ ਨਹੀਂ ਹੈਗਾ ਇਹ,
ਇਹ ਨਹੀਂ ਫੁੱਲਣੇ ਵਾਲਾ ਪੁੱਤ, ਇਹ ਹੋਰ
ਹੈਗਾ।
ਇਹ ਸੋਲੰਗ ਹੈ।
ਕੁਝ ਹੈ। ਇਹਨੂੰ ਰੱਖਿਆ
ਇਹ ਸੰਤਰਾ।
ਇਹ ਥੋੜੀ ਆ ਖਾਣ ਵਾਲਾ।
ਰੱਖਿਆ ਵਾਲਾ ਨਹੀਂ ਪੁੱਤ ਹੈਗਾ, ਇਹ ਰੱਖਿਆ ਉੱਥੇ ਉਹ।
ਜਿਹੜਾ ਗਲਾ ਜਿਹਾ ਬੜਾ ਜਿਹਾ ਠੀਕ ਆ, ਉਹ ਵੀ ਖਰਾਬ ਕਰ ਦਿੰਦਾ।
ਹਾਂ,
ਤੇਰਾ ਰੁਮਾਲ ਲੈ ਜੀ ਨੋਜੀ ਨਾਲ, ਨੋਜੀ ਆਉਂਦੀ ਅੱਜ।
ਤਾਂ ਹੁਣ ਮੇਰੇ ਨਾਲ ਜਾਣਾ, ਤੇਰੇ ਨਾਲ ਜਾਣਾ?
ਉਹਦਾ ਨਾ।
ਇਹਦੇ ਇਹ ਕੌਣ ਹੈ? ਇਹ ਕੌਣ ਹੈ? ਚੁੱਪ ਬਸ।
ਭੱਜ ਗਈ ਉੱਧਰ ਨੂੰ, ਨਿੰਦੂ ਕੋਲ ਨੂੰ ਗਈ ਉਹ।
ਵੱਜ ਗਈ।
ਯਾਰ।
ਤਿਆਰ ਆ ਮਾਤੜ?
ਤਿਆਰ ਹੀ ਹੋਣਾ ਚਾਹੀਦਾ, ਰੈਡੀ ਬਰ ਰੈਡੀ ਰਹਿਣਾ ਚਾਹੀਦਾ ਹਮੇਸ਼ਾ ਬੰਦੇ ਨੂੰ।
ਉਹ ਕੁੜਤਾ ਪਜਾਮਾ ਸੰਦੀਪ ਸੁੱਕ ਗਿਆ, ਉਹ ਫੇਰ ਥੱਲੇ ਗਿਰ ਗਿਆ।
ਚੱਕਦੀ ਆ ਮੈਂ ਕੱਪੜੇ।
ਉਹਨੇ ਹਵਾ ਚ ਇੱਧਰ ਉੱਧਰ ਨੂੰ ਘਸੜਨਾ ਖਤਮ ਗਾ।
ਐਂ ਕਹਿੰਦੀ ਤੇ ਆਹ ਕੋਟ ਪੈਂਟ ਨਵਾਂ ਨੀ?
ਹਾਂ।
ਲੂੰ ਜੇ ਆ ਗਏ ਦੇ ਪਰ।
ਬਈ ਇਹ ਨਹੀਂ ਮੈਨੂੰ ਪਤਾ ਹੁਣ।
ਦੂਈ ਵਾਰ ਪਾਇਆ ਇਹ।
ਹਾਂ, ਦੋ ਹੀ ਵਾਰ ਪਾਇਆ ਹੈ।
ਦੇਖੋ ਦੀਦੀ, ਇਹਦੇ ਲੂੰ ਜੇ। ਕਰਨ ਦਾ ਵੀ ਦੇਖਣਾ ਆਪਾਂ ਨੇ, ਉਹਦੇ ਪਿਆ ਨੂੰ ਪਾਊਗਾ ਉਹ ਕੋਟ ਪੈਂਟ।
ਬਾਈ ਨੂੰ ਮੈਂ ਉਹ ਦੂਆ ਵੀ ਕੱਢ ਦੋ ਮੇਰਾ, ਉਹ ਕਾਲੇ ਜਿਹੇ ਰੰਗ ਵਾਲਾ ਕਿਤੇ ਕੋਟ ਪੈਂਟ ਪਾ ਲਿਆ ਕਰਨੇ ਮੈਂ ਉਹਨੇ। ਪਏ ਪਏ ਛੋਟੇ ਹੋਈ ਜਾਂਦੇ, ਪਾਉਂਦੇ ਹੀ ਨਹੀਂ ਇੱਕ ਅੱਧੀ ਵਾਰ ਪਾ ਕੇ।
ਦੱਸ ਬਾ ਬੰਦਾ ਬਦਲ ਵਧੀ ਜਾਂਦਾ, ਬਦਲ ਪਾਇਆ ਕਿ ਬਦਲ ਵੱਧ ਗਿਆ, ਛੋਟੇ ਹੋਈ ਜਾਂਦੇ ਆ।
ਬਦਲ ਪਏ।
ਵਿੱਕੀ, ਤੂੰ ਵੀ ਕੋਟ ਪਾ ਲਾ, ਤੇਰਾ ਵੀ ਛੋਟਾ ਹੋ ਜਾਣਾ।
ਛੋਟੇ ਦਾ ਆਪੇ ਹੋਣੇ ਆ।
ਹੂੰ।
ਵਿੱਕੀ ਦਾ ਨਹੀਂ ਹੋਣਾ ਛੋਟਾ, ਵਿੱਕੀ ਦੇ ਵੱਧ ਜਾਣਾ, ਕੋਟ ਬੜਾ ਹੋ ਜਾਣਾ। ਵਿੱਕੀ ਦੇ ਹਾਲਾਤ ਹੋਏ ਵੇ, ਕੋਟ ਛੋਟਾ ਹੋ ਜਾਣਾ ਵਿੱਕੀ ਦਾ।
ਠੀਕ ਤਾਂ ਹੈ ਵਿੱਕੀ।
ਨਹੀਂ, ਉਹ ਗੱਲ ਹੀ ਉਹਦੇ ਬੋਡੀ ਦੇਖ ਦੋ ਵਿੱਕੀ ਦੀ।
ਸੌਕੜਾ ਲਾ।
ਵੱਧ ਜਾਣਾ, ਵੱਧ ਜਾਣਾ, ਤੇਰਾ ਲਾਉਂਦੀ ਆ।
ਹਾਂ, ਹੁਣ ਦੇਖਦੀ ਹਾਂ ਮੈਂ। ਹਾਂ,
ਆ ਆ
ਸਾਹਮਣੇ ਬਹਿ ਕੇ ਗੱਲ ਕਰਨ ਤੇ ਅਲੱਗ ਮਜ਼ਾ, ਅੱਖਾਂ ਚ ਅੱਖਾਂ।
ਸੰਤਰਾ ਖਾ ਕੇ ਹਟਿਆ ਹੁਣ, ਕਹਿੰਦਾ ਆਏ ਖਾਣਾ ਚਾਹੀਦਾ ਫਰੂਟ ਮੈਨੂੰ ਕਹਿੰਦਾ।
ਹੂੰ।
ਸਾਨੂੰ ਨਾ ਤਾਂ ਫਰੂਟ ਖਾਣਾ ਆਉਂਦਾ, ਸਾਨੂੰ ਨਾ ਤਾਂ ਦੁੱਧ ਪੀਣਾ ਆਉਂਦਾ, ਸਾਨੂੰ ਸਿਰਫ ਰੋਟੀ ਖਾਣੀ ਆਉਂਦੀ।
ਦੇਖੋ ਕਹਿੰਦਾ।
ਹੁਣ ਖੰਗੀ ਜਾਇਓ।
ਕੋਈ
ਐ ਉਰੇ ਆ ਤੂੰ।
ਮਨੇ ਉਧਰ ਸਿੱਟੀ, ਇੱਥੇ ਸਿੱਟ ਥੱਲੇ, ਇੱਥੇ ਸਿੱਟ ਦੇ, ਇੱਧਰ ਹੀ ਕਾ, ਇੱਧਰ ਹੀ ਸਿੱਟੀ ਜਾਈ ਪੁੱਤ, ਉਧਰ ਨਾ ਸਿੱਟਿਓ।
ਉਹ ਡੈਡੀ ਕੋ ਫੜਾ ਦੇ।
ਮੈਂ ਇਹਦੀ ਨੀਚੇ ਵਾਲੀ ਟੀ-ਸ਼ਰਟ ਖੋਲਦਾ।
ਨਹੀਂ ਤੂੰ
ਚਲੋ ਬਾਕੀ ਹੁਣ ਜੀ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ ਹੀ।
ਖੋਲਣੀ ਪੈਣੀ ਉਧਰ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ। ਚੱਲਦੇ ਹਾਂ ਜੀ ਹੁਣ ਆਪਾਂ ਜਾਸਮੀਨ ਕੋਲ ਨੂੰ। ਲਓ ਜੀ, ਪਹੁੰਚ ਗਏ ਜੀ ਆਪਾਂ ਪਿੰਡ ਫੂਲ, ਜਾਸਮੀਨ ਦੇ ਪਿੰਡ। ਤੇ ਜੀਜੇ ਦੀ ਗੱਡੀ ਮੂਹਰੇ ਖੜ ਗਈ ਜਾ ਕੇ ਯਾਰ। ਤੇ ਲਓ ਜੀ, ਚੱਲਦੇ ਹਾਂ ਜੀ ਹੁਣ ਆਪਾਂ ਅੰਦਰ ਨੂੰ। ਅੰਦਰ ਐਂਟਰ ਹੋ ਗਈ ਤਾਂ ਬੰਦ ਕਰਦੀ। ਸਤਿ ਸ਼੍ਰੀ ਅਕਾਲ ਜੀ।
ਹੁਣ ਆਪਾਂ ਬਾਹਰ ਨਿਕਲ ਗਏ, ਆ ਗਏ ਘਰ। ਇੱਧਰ ਆਏ ਹੋਏ ਆ ਜੀ। ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਆਂਟੀ ਨਹੀਂ ਹੈਗੀ, ਮਾਸੀ ਆ।
ਮੈਂ ਸਤਿ ਸ਼੍ਰੀ ਅਕਾਲ ਜੀ। ਇੱਧਰ ਵੀ ਬੋਲਦੇ
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਬੂ ਪੁੱਤ, ਸਤਿ ਸ਼੍ਰੀ ਅਕਾਲ ਜੀ।
ਜੀ।
ਕਹਿੰਦਾ ਇੱਧਰ ਵੀ ਬੋਲ ਦੋ।
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਨਾਰਾਇਣ।
ਬੋਲ ਦੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅੱਗੇ ਇੱਧਰ ਆ ਜੀ, ਬਾਕੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇੱਧਰ ਵੀ ਬੋਲ ਦੋ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ?
ਹਾਂਜੀ, ਹਾਂਜੀ। ਕੀ? ਇੱਧਰ ਬੈਠੇ ਨੇ।
ਹੋਰ ਜੀ।
ਫੜ।
ਦੇਖਿਓ ਹੁਣ ਸਾਰੇ।
ਕਰ ਲਾ ਬੰਦ, ਬਾਅਦ ਚ ਮਿਲਦੇ ਆ।
ਲੈ, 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 ਕਰ ਲਾ, ਕਰ ਲਾ।
ਤੈਨੂੰ ਬੁਲਾਉਂਦੀ ਆ, ਤੂੰ ਤਾਂ ਬੋਲਦੀ ਨਹੀਂ ਹੈ। ਹੈਂ?
ਇੱਧਰ ਆ ਫਿਰ।
ਤੈਨੂੰ ਬੁਲਾਉਂਦੀ ਆ।
ਮੇਰੇ ਕੋਲ ਆ।
ਦੀਦੀ ਹੈ, ਛੋਟੀ ਦੀਦੀ ਹੈ। ਹੈਂ?
ਚੱਲ ਜਾ।
ਖੇਲ ਉਹਦੇ ਨਾਲ।
ਹੌਲੀ ਹੌਲੀ ਜਾ, ਉੱਧਰ ਜਾ। ਆਇਆ, ਉਰੇ ਆ।
ਹਾਂ।
ਹਾਂ।
ਦੀਦੀ। ਹਾਂ, ਆਉਂਦੀ ਨਹੀਂ?
ਨੂਰ, ਹਾਂ। ਕੀ ਹੋਇਆ? ਦੀਦੀ ਬੁਲਾਉਂਦੀ ਨਹੀਂ, ਬੁਲਾਉਂਦੀ ਨਹੀਂ। ਹਾਂ।
ਉਹ ਤਾਂ ਬੁਲਾਉਂਦੀ ਆ, ਉਹਦਾ ਲਾਡ ਕਰਦੀ ਆ।
ਉਹ ਡਰਦੀ ਆ।
ਇਹ ਡਰੀ ਜਾਂਦੀ ਆ। ਉਹ ਬੁਲਾਉਂਦੀ ਤੈਨੂੰ, ਕਾਕਾ ਬੁਲਾਉਂਦਾ।
ਤੈਨੂੰ ਕਾਕਾ ਬੁਲਾਉਂਦਾ। ਜਾ ਆ।
ਬੁਲਾਉਣਾ ਨਹੀਂ ਹੈ। ਛੱਡ ਦੇ ਪੁੱਤ, ਖੇਡ ਲੈਣ ਦੇ ਮਨਿੰਦਰ।
ਛੱਡ ਦੇ।
ਖੇਡ ਲੈਣ ਦੇ ਮਨਿੰਦਰ। ਖੇਡ ਲੈਣ ਦੇ ਇਹਨੂੰ।
ਨੂਰ, ਉਰੇ ਆ।
ਪਹਿਲਾਂ ਤਾਂ ਵੀ 6 ਕੁ ਮਹੀਨੇ ਕਹਿੰਦਾ ਤਾਂ ਚੱਲਿਆ। 48,000 ਦਾ ਕਹਿੰਦਾ। ਉੱਥੇ ਦਾ ਫੋਨ ਹੀ ਬਹੁਤ ਆ ਜੀ, ਬੱਲਾ ਬੱਲਾ। ਮੈਂ ਕਹਿੰਦਾ ਉਰੇ ਤੇ ਲਾ ਲਓ ਤੁਸੀਂ, ਘੱਟੋ ਘੱਟ ਇੱਕ ਦੁਕਾਨ ਮਾ ਵੜ ਜਾਓ ਕੱਲੇ ਕੋਲ, ਮੈਂ ਕਹਿੰਦਾ ਬੰਦੇ ਕੋਲ 700-800 ਫੋਨ ਪਿਆ ਸੈਕਿੰਡ ਹੈਂਡ। ਛੋਟੀ ਜਿਹੀ ਦੁਕਾਨ ਵਾ, ਬੜੀ ਮਾ ਤਾਂ ਪਤਾ ਨਹੀਂ ਕਿੰਨਾ ਕੁ ਹੋਣਾ ਜੀ ਉਹਨਾਂ ਕੋਲ।
ਕਿੱਥੇ, ਚੰਡੀਗੜ੍ਹ?
ਨਾ, ਜਲੰਧਰ ਜੀ।
ਜਲੰਧਰ।
ਸੈਕਿੰਡ ਹੈਂਡ ਫੋਨ, ਜਿਹੋ ਜਿਹਾ ਮਰਜ਼ੀ, ਜਿਹੋ ਜਿਹੀ ਬੰਦੇ ਦੀ ਡਿਮਾਂਡ ਆ, ਉਹ ਨਹੀਂ ਜੀ ਜਾਣ ਦਿੰਦੇ ਬੰਦੇ ਨੂੰ। ਜਿਹੜਾ ਇੱਕ ਵਾਰ ਗਾਹਕ ਆ ਗਿਆ, ਜਾਣ ਹੀ ਨਹੀਂ ਦਿੰਦੇ ਜੀ ਉਹ।
ਬਸ, ਉਹ ਤਾਂ ਹੈ ਹੀ ਆ।
ਜਿੰਨੇ ਕੁ ਵੀ ਪੈਸੇ ਲਾਉਣੇ ਬੰਦੇ ਨੇ, ਵੱਧ ਤੇ ਵੱਧ ਵਾਲਾ, ਘੱਟ ਤੇ ਘੱਟ ਵਾਲਾ, ਉਹ ਨਹੀਂ ਹਿੱਲਣ ਦਿੰਦੇ ਬੰਦੇ।
ਜਿੰਨੇ ਕੁ ਪੈਸੇ ਲਾਉਣੇ ਉਹ ਹੀ ਦੇ ਦੇਣਾ।
ਜੇਬ ਚ ਪਾ ਕੇ ਹੀ ਤੋਰਨਗੇ ਬਸ।
ਹਾਂ ਜੀ, ਹਾਂ, ਹਾਂ, ਹਾਂ।
ਵੀ ਲੈ ਜਾਓ।
ਉਹ ਨੋਟ ਗਿਣਨੇ ਵਾਲੀਆਂ ਮਸ਼ੀਨਾਂ ਰੱਖੀਆਂ ਹੋਈਆਂ, ਇੰਨੀ ਸੇਲ ਆ ਉਹਨਾਂ ਦੀ। ਗਾਰਡ ਖੜਾਏ ਵੇ ਦੁਕਾਨਾਂ ਦੇ ਬਾਹਰ ਜੀ।
ਹਾਂ, ਵੀ ਆ ਜਾਓ, ਆ ਜਾਓ, ਆ ਜਾਓ।
ਹਾਂ ਜੀ, ਹਾਂ।
ਜੀਜਾ ਜੀ ਫਿਰ।
ਓਕੇ।
ਆਪਾਂ ਚੱਲਦੇ ਆ।
ਬਸ ਠੀਕ ਆ, ਆਰਾਮ ਨਾਲ ਚਲੇ ਜਾਈਂ, ਹੈ ਨਾ?
ਠੀਕ ਆ, ਠੀਕ ਆ।
ਸ਼ੁਭਰੀਤ ਤਾਂ ਇੱਥੇ ਹੀ ਰਹੂਗੀ ਕਿਆ ਕਿਤੇ?
ਹਾਂਜੀ, ਹਾਂਜੀ, ਮੇਰੇ ਕੋਲੇ ਰਹਿਣਾ ਉਹਨੇ।
ਉਰੇ ਰਹੂਗੀ ਤੇਰੇ ਪਾ?
ਹਾਂ, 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 ਹਾਂ।
ਚਲੋ ਮੈਂ ਲੈ ਆਉਂਗਾ ਆਪੇ।
ਠੀਕ ਹੈ, ਠੀਕ ਹੈ, ਦੇਖ ਲਓ ਨਹੀਂ।
ਮੈਂ ਵੀ ਨਹੀਂ ਭੇਜਣਾ ਉਹਨੇ, ਰਾਤ ਆਉਣਾ ਉਹਨੇ।
ਕਿਹਨੇ?
ਸ਼ਿਵ ਨੇ ਰਾਤ ਨੂੰ ਜਾਣਾ।
ਕਿੱਥੇ ਜਾਣਾ ਰਾਤ ਨੂੰ ਤਾਂ ਮੈਂ?
ਉਹ ਨਹੀਂ, ਰਾਤ ਨਹੀਂ ਕੱਟਣੀ ਜੀ। ਉਹ ਰਾਤ ਨੂੰ ਜਾਣਾ।
ਕੌਣ ਛੱਡ ਕੇ ਆਊਗਾ?
ਮੈਂ। ਹਵਾਈ ਜਹਾਜ਼ ਜਿਹੜਾ ਡਰੋਨ ਫੜਾਇਆ ਵਾ, ਉਹਦੇ ਪਿੱਛੇ ਬਹਿ ਕੇ ਜਾਊਂਗੀ।
ਅੱਛਾ, ਆਹ ਜਨਰੇਟਰ 'ਚ ਪ੍ਰੋਬਲਮ ਤੀ, ਹਾਂ।
ਦੇਖਦੇ ਹਾਂ ਕਿਆ ਚੱਕਰ ਆਦਾ, ਖਲਾ ਕੇ ਆਊਂਗਾ।
ਚਲੋ, ਠੀਕ ਹੈ ਜੀ ਫਿਰ, ਹੈਂ।
ਠੀਕ ਹੈ, ਓਕੇ।
ਠੀਕ ਹੈ ਜੀ। ਉਹ ਨੇਸਤੀ ਮਨਿੰਦਰ ਸਿੰਘ ਪਹੁੰਚ ਗਈ ਆ। ਇਹ ਤਾਂ ਨੀਂਦ ਨਹੀਂ ਆਂਟੀ ਪੂਰੀ ਹੁੰਦੀ।
ਹਾਂ।
ਹੈਂ?
ਹਾਂ, ਇਹ ਦਵਾਈਆਂ ਦੁਈਆਂ ਨੇ ਕਰਿਆ ਹੋਇਆ।
ਦਵਾਈਆਂ ਨੇ ਜ਼ਿਆਦਾ।
ਸੱਟ ਲੱਗੀ ਆ, ਕਮਜ਼ੋਰੀ ਕਰਕੇ ਇਹਨੂੰ ਹੋਇਆ ਪਿਆ, ਬੇਹਿੰਮਤਾ ਹੋਇਆ ਹੋਇਆ।
ਬੇਹਿੰਮਤਾ ਹੋਇਆ, ਉਹ ਹੁਣ ਇਹਦੀ ਨੀਂਦ ਆਉਂਦੀ ਆ। ਹਾਂ।
ਲੈ ਜੀ, ਆ ਗਏ।
ਆਈ ਕੁੜਮਾਂ ਕੋਲ।
ਹੋਰ ਜਾਇਓ। ਉਹ ਕੁੜਮ ਕਿੱਥੇ ਆ? ਉਹ ਆਪਣੇ ਮੁੰਡੇ ਆ ਬਸ ਉੱਥੇ ਤਾਂ।
ਕੁੜਮ ਵੀ ਹੈਗਾ ਇੱਕ।
ਅੱਛਾ।
ਬਹਿ ਜਾ ਬੂੜਾ।
ਆ ਲੈ ਫੜ ਬੀਬੀ, ਪਹਿਲਾਂ ਪ੍ਰਸ਼ਾਦ ਤੇ ਤੇਲ।
ਹਾਂਜੀ। ਅੱਛਾ।
ਸੂਟ 500 ਰੁਪਈਆ।
ਅੱਛਾ।
ਕੱਢਾਂ?
ਨਾ, ਕੋਈ ਨਹੀਂ। ਆ ਗਿਆ। ਸੂਟ ਬਹੁਤ ਸੋਹਣਾ ਸੂਟ। ਸੂਟ ਬਹੁਤ ਸੋਹਣਾ। ਆ ਦੇਖ। ਵਧੀਆ, ਤੇਰਾ ਇਹ ਦੇਣੇ ਵਾਲਾ ਕੁੜੀ ਨੂੰ। ਸਹੀ ਹੈ। ਲੈ ਭਾਈ, ਖੁਸ਼ ਹੈ?
ਖੁਸ਼ ਆ, ਬਹੁਤ ਖੁਸ਼ ਆ। ਉਹਨਾਂ ਨੂੰ ਮਿਲ ਕੇ ਹੀ ਖੁਸ਼ ਆ।
ਅੱਛਾ, ਚਾਹ ਪਾਣੀ ਪਿਲਾਇਆ, ਸੇਵਾ ਕਰੀ?
ਹੋਰ, ਵਾਧੂ।
ਹਾਂ।
ਵਾਧੂ ਬੈਠੇ ਰਹੇ।
ਜੀ ਹਾਂ, ਬਹੁਤ।
ਮਹਾਂ ਅਸੀਂ ਉੱਧਰ ਨੂੰ ਚਲੇ ਗਏ, ਅਸੀਂ ਬੈਠੇ ਗੱਪਾਂ ਮਾਰੀ ਗਏ।
ਅੱਛਾ।
ਹੋਰ ਕਿਆ।
ਹਾਂ। ਪਾ ਲੈ ਲਿਫਾਫਾ।
ਰਾਜੀ ਰਹਿਣ ਭਾਈ।
ਚੱਲ ਕੋਈ ਜੇ ਭਾਈ ਹੁਣ ਦੇਣੇ ਦਾ ਦਿਨ ਆਇਆ।
ਹਾਂ।
ਦੇਖ, ਹਾਂ। ਰਾਜੀ ਰਹਿਣ।
ਮੈਂ 100 ਰੁਪਇਆ ਦਿੱਤਾ ਵਾ, ਮੇਰਾ ਫੇਰ ਮੋੜਤਾ ਉਹਨੇ। ਮੈਂ ਕਿਹਾ ਤੂੰ ਇੱਕ ਵਾਰ ਹੁਣ ਤਾਂ ਲੈ ਲੈ।
ਹਾਂ, ਨਾ ਕੋਈ।
ਬਸ ਤੈਂ ਲੈ ਲੈ ਕਹਿੰਦੀ।
ਕੋਈ।
ਅਸੀਂ ਦੋਹਾਂ ਨੇ ਕਹਿੰਦੀ ਹੱਥ ਲਾ ਦਿੱਤਾ।
ਹਾਂ।
ਬਸ ਕਹਿੰਦੀ।
ਚੱਲ ਕੋਈ ਨੀ।
ਹਾਂ, ਹੁਣ ਤੂੰ ਕਹਿੰਦੀ ਸਾਤੇ ਲੈ ਲੈ। ਮੈਂ ਕਿਹਾ ਤੈਂ ਦੇ ਤੇ ਪਹਿਲਾਂ।
ਹਾਂ, ਕੋਈ ਨੀ।
ਉਹਨੇ ਫਿਰ ਮੋੜਤਾ।
ਹਾਂ, ਕੋਈ ਨੀ, ਕੋਈ ਨੀ, ਕੋਈ ਫਰਕ ਨਹੀਂ। ਬਥੇਰਾ ਭੈਣ ਕਰਦੀ ਆ।
ਮਹਾਰਾਜ ਉਹਨਾਂ ਨੂੰ ਘਰ ਦੇ ਭਾਗ ਲਾਵੇ ਭਾਈ।
ਚਾਹ ਰੋਟੀ।
ਹੱਸਦੇ ਖੇਡਦੇ ਰਹਿਣ।
ਚਾਹ ਰੋਟੀ ਛਕਾਈ?
ਕਹਿੰਦੇ ਰੋਟੀ ਨੂੰ ਮੈਂ ਕਿਹਾ ਅੱਜ ਤਾਂ ਹੁਣ ਖਾ ਕੇ ਤੁਰੇ ਆਂ ਹਜੇ। ਤੁਹਾਨੂੰ ਪਤਾ ਰਹਿ ਕੱਲ੍ਹ ਮੈਂ 3 ਵਜੇ ਖਾਧੀ ਆ।
ਉੱਪਰ ਬੈਠੀਆਂ ਚਿੜੀਆਂ ਨੇ ਦੇਖ ਲੈ।
ਹਾਂ।
ਹੇਠਾਂ ਡੰਗਰਾਂ ਦਾ।
ਹੇਠਾਂ ਡੰਗਰਾਂ ਦਾ।
ਹਾਂ। ਵਧੀਆ ਜਾਣੀ ਆਪਣਾ।
ਬਹੁਤ ਵਧੀਆ।
ਹਾਂ, ਰੰਗਾਂ ਚ ਦੋਏ। ਜੇ ਬੰਦਾ ਮਾਲਾ ਵਾਲੀ ਹੁੰਦੀ, ਉਹਨਾਂ ਵੀ ਤੈਨੂੰ ਬੁਲਾਉਣਾ ਤਾਂ ਭਾਈ, ਉਹ ਬਾਹਰ ਬੈਠੀ ਹੈ।
ਅਸੀਂ ਹੁਣ ਬਾਹਰ ਨੂੰ ਚਲ ਜਾਂਦੇ ਆ।
ਹਾਂ, ਹੁਣ ਵੀ ਬਾਹਰ ਨੂੰ ਚੜ੍ਹ ਜਾਂਦੇ ਆ।
ਹੁਣ ਆਪਾਂ ਜਾ ਚੱਲ ਆਪਾਂ ਦੋਵੇਂ ਚੱਲਦੇ ਆ ਫਿਰ।
ਭੋਲੀ ਕੋਲ ਨੂੰ। ਹਾਂ।
ਹੋਰ ਕਿਆ?
ਭੋਲੀ ਕੋਲ ਨੂੰ ਚੱਲਦੇ
ਹਾਂ।
ਹਾਂ, ਭਾਈ ਰਾਜੀ ਰਹਿਣ ਵਿਚਾਰੀਆਂ। ਆ ਕਿਹੜਾ ਤੇਲ ਹੈ?
ਦੇਖ ਲੈ, ਜੀਜੇ ਨੇ ਭੇਜਿਆ ਖੋਪੇ ਦਾ।
ਨਾਰੀਅਲ ਦਾ ਤੇਲ।
ਉਹ ਪਿਆ ਤਾਂ ਹੈਗਾ।
ਕਿ ਜੀਜੇ ਦਾ ਵੀ ਲਿੱਤਾ ਹੋਇਆ ਰੱਖ ਨਹੀਂ ਸਕਦੀ।
ਚੱਲ ਰੱਖ।
ਇਹ ਉਹਨਾਂ ਨੇ ਭੇਜਿਆ, ਲੈ ਕੇ ਆਇਆ ਜੀਜਾ, ਕਹਿੰਦਾ ਬਾਈ ਇਹ ਸਪੈਸ਼ਲ ਤੇਲ ਆ।
ਹਜੂਰ ਸਾਹਿਬ।
ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਪ੍ਰਸ਼ਾਦ ਭੇਜਿਆ ਉਹਨਾਂ ਨੇ।
ਹਾਂ, ਹਾਂ।
ਹਾਂ।
ਆਂਟੀ ਨੂੰ ਦੇ ਦੇ ਕਿਤੇ ਆਹ ਪੈਕਟ।
ਲੈ।
ਬਸ।
ਵੰਡ ਲੈ, ਮੈਂ ਬਸ ਆਹੀ ਲੈ ਲਿਆ ਬਸ।
ਆਂਟੀ ਵੰਡ ਦੀ। ਹਾਂ।
ਵੰਡ ਲੈ।
ਹੁਣ ਚਾਹ ਚੂ।
ਬਸ ਇਹ ਚਾਹ ਹੁਣ ਤਾਂ ਪੀਤੀ ਆ।
ਦਾਣੇ ਚੱਕ ਲੈਣਾ।
ਦਾਣੇ ਪਾ।
ਚਲੋ ਬਾਕੀ ਠੀਕ ਹੈ।
ਹਾਂ, ਦਾਣੇ ਇਹਦੇ ਵਿੱਚ ਪਾ ਦੇਣੇ ਮੈਂ।
ਹਾਂ, ਪਾ ਲੈ, ਕੋਈ ਨੀ।
ਲਿਫਾਫੇ।
ਅੱਛਾ, ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।